ਇਹ ਘਟਨਾ ਸ਼ੁਰੂ ਕਿੱਥੋਂ ਹੋਈ ਔਰ ਇੱਥੋਂ ਤੱਕ ਨੌਬਤ ਕਿਉਂ ਪਹੁੰਚ ਗਈ ਵੀ ਪ- ਸਿੱਖ ਨੌਜਵਾਨ ਦੀ ਪੱਗ ਲਾਹੀ ਜਾਂਦੀ ਹੈ ਥਾਣੇ ਦੇ ਵਿੱਚ? ਹੁਣ ਥਾਣਾ ਅਸੀਂ ਇਨਸਾਫ ਲੈਣ ਆਉਂਦੇ ਆ, ਜੇ ਥਾਣਿਆਂ ਵਿੱਚ ਸਾਡੇ ਨਾਲ ਇਸ ਇਹੋ ਜਿਹਾ ਕੁਝ ਹੋਏਗਾ ਤੇ ਫਿਰ ਅਸੀਂ ਇਨਸਾਫ ਕਿੱਥੇ ਲੈਣ ਜਾਵਾਂਗੇ?
ਇਹ ਰੂਮ ਦੇ ਬਾਹਰ ਬੈਠੇ ਸੀ, ਕੁਰਸੀਆਂ ਲੱਗੀਆਂ ਹੋਈਆਂ ਨੇ। ਸਾਹਮਣੇ ਰੂਮ ਦੇ ਵਿੱਚ ASI ਜਿਹੜਾ ਹੈਗਾ ਆਸ਼ੀਸ਼ ਕੁਮਾਰ ਸੀਗਾ, ਬੈਠਾ ਸੀ। ਉਹਨੇ ਇਹਨਾਂ ਨੂੰ ਦੇਖਿਆ ਵੀ ਉਹ ਰੂਮ ਦੇ ਬਾਹਰ ਉਹੀ ਬੰਦਾ ਜਿਹਦੇ ਨਾਲ ਮੇਰੀ ਅੱਠ ਤਰੀਕ ਨੂੰ ਬਹਿਸ ਹੋਈ ਸੀ। ਉਹਦੇ ਦਿਮਾਗ 'ਚ ਪਤਾ ਨਹੀਂ ਕੀ ਜ਼ਕਰੀਆ ਖਾਨ ਉਹਦੀ ਰੂਹ ਦੇ ਅੰਦਰ ਵੜਿਆ ਉਸ ਟਾਈਮ। ਉਹਨੇ ਇਹਨਾਂ ਨੂੰ ਇੱਕ ਮੁਲਾਜ਼ਮ ਭੇਜ ਕੇ ਬੁਲਾਇਆ, ਇਹ ਐਦਾਂ ਹੱਥ ਪਾ ਕੇ ਲੈ ਗਏ, ਤੇਰਾ ਕੀ ਨਾਮ ਹੈ? ਇਹਨੇ ਜਾ ਕੇ ਦੱਸਿਆ ਮੇਰਾ ਨਾਮ ਸਰਵਿੰਦਰ ਸਿੰਘ ਹੈ। ਸੋ ਉਸ ਕਮਰੇ ਦੇ ਵਿੱਚ ਲੈ ਗਏ ਜਿੱਥੇ ਹਾਂ, ਜਿੱਥੇ ਜਿੱਥੇ ਕੈਮਰਾ ਨਹੀਂ ਲੱਗਾ,
ਤਫਤੀਸ਼ ਹੁੰਦੀ ਆ। ਹੂੰ
ਜਿੱਥੇ ਕੈਮਰਾ ਨਹੀਂ ਲੱਗਾ। ਬਾਕੀ ਸਾਰੇ ਕਮਰੇ 'ਚ ਕੈਮਰਾ ਲੱਗਾ, ਉਸ ਕਮਰੇ 'ਚ ਕੈਮਰਾ ਨਹੀਂ ਲੱਗਾ। ਸੋ ਉੱਥੇ ਲੈ ਗਏ, ਉੱਥੇ ਲਿਜਾ ਕੇ ਇਹਦੀ ਕੁੱਟਮਾਰ ਕੀਤੀ ਜਾਂਦੀ ਹੈ, ਇਹਦੀ ਪੱਗ ਉੱਤਰ ਜਾਂਦੀ ਹੈ। ਇਹਨੇ ਪੱਗ ਫੇਰ ਰੱਖ ਲਈ, ਫੇਰ ਉਹਨਾਂ ਨੇ ਇਹਨੂੰ ਕੁੱਟਿਆ, ਪੱਗ ਉਤਾਰਤੀ। ਇਹਨੇ ਤਿੰਨ ਚਾਰ ਵਾਰੀ ਪੱਗ ਰੱਖੀ, ਪੱਗ ਤਿੰਨ ਚਾਰ ਵਾਰੀ। ਫਿਰ ਐਂਡ 'ਚ ਉਹਨਾਂ ਨੇ ਕੀ ਕੀਤਾ, ਜਿਹੜਾ ਉਹਨਾਂ ਦਾ ਜਿਹੜਾ ਸਰਵਿਸ ਪਿਸਟਲ ਸੀ ਉਹਦੇ ਵੱਟ ਨਾਲ ਇਹਨੂੰ ਕੁੱਟਿਆ, ਇਹਦੇ ਬੁੱਲਾਂ ਤੇ ਮਾਰਿਆ, ਸਿਰ ਤੇ ਮਾਰਿਆ, ਪੇਟ ਤੇ ਮਾਰਿਆ, ਲੱਤਾਂ ਮਾਰੀਆਂ। ਕਰਦੇ ਕਰਾਂਦੇ ਇਹਦੀ ਸ਼ਰਟ ਵੀ ਪਾੜਤੀ, ਕੇਸ ਵੀ ਖੋਲਤੇ। ਐਂਡ ਦੇ ਵਿੱਚ ਇਹਨੂੰ ਪਤਾ ਕੀ, ਇਹ ਮਾਫੀਆਂ ਮੰਗਦਾ ਸੀ, ਭਾਜੀ ਛੱਡੋ, ਜਾਣ ਦਿਓ ਭਾਜੀ, ਗਲਤੀ ਹੋ ਗਈ। ਇਹਨੂੰ ਕਹਿੰਦੇ ਤੂੰ ਮੈਨੂੰ ਉਦੋਂ ਥੁੱਕਣ ਤੋਂ ਰੋਕਿਆ ਸੀ, ਅੱਜ ਮੈਂ ਤੇਰੇ ਸਿਰ ਤੇ ਥੁੱਕ।
ਹੂੰ
ਸੋ ਇਹ ਉੱਥੇ ਵਾਕਿਆ ਹੋਇਆ। ਇਹ ਉੱਥੋਂ ਕਿਸੇ ਨਾ ਕਿਸੇ ਤਰੀਕੇ ਆਪਣੀ ਜਾਨ ਬਚਾ ਕੇ ਐਸਐਚਓ ਸਾਹਿਬ ਦੇ ਰੂਮ 'ਚ ਚੱਲੇ। ਮੁੰਡਾ ਇਹਨੂੰ ਲੈ ਕੇ ਜਾ ਰਿਹਾ ਸੋਲਾਂ 'ਚ ਮੈਡੀਕਲ ਕਰਾਉਣ, ਜੋ ਇਹਨੇ ਆਪਣੇ ਦੋਸਤਾਂ ਨੂੰ ਬੁਲਾਇਆ, ਮੇਰੇ ਨਾਲ ਧੱਕਾ ਹੋ ਗਿਆ। ਉਸ ਤੋਂ ਕਹਿ ਰਹੇ ਵੀ ਤੁਸੀਂ ਇੱਥੇ ਲਿਖ ਕੇ ਦਿਓ ਵੀ ਅਸੀਂ ਤੁਹਾਨੂੰ ਸਹੀ ਸਲਾਮਤ ਇਹ ਮੁੰਡਾ ਦਿੱਤਾ। ਕਹਿੰਦਾ ਅਸੀਂ ਕਿਉਂ ਲਿਖ ਕੇ ਦਈਏ ਜੀ?
ਹੂੰ ਉਹਨਾਂ ਉਹਨਾਂ ਤੇ ਵੀ ਦਬਾਅ ਪਾਇਆ ਗਿਆ।
ਹਾਂ ਵੀ ਸਾਨੂੰ ਅਸੀਂ ਸਹੀ ਸਲਾਮਤ ਤੁਹਾਨੂੰ ਦਿੱਤਾ ਵਾ।
ਹੂੰ ਇਹ ਆਸ਼ੀਸ਼ ਕੁਮਾਰ ਨੇ ਕੁੱਟਿਆ ਜਾਂ ਲਾ- ਨਾਲ ਹੋਰ ਹੀ ਮੁਲਾਜ਼ਮ ਸਨ?
ਸਰ, ਆਸ਼ੀਸ਼ ਕੁਮਾਰ ਨੇ ਕੁੱਟਿਆ ਸਭ ਤੋਂ ਵੱਧ ਜੀ।
ਜੀ।
ਆਸ਼ੀਸ਼ ਕੁਮਾਰ ਨੇ ਮਾਰਪੀਟ ਕੀਤੀ, ਆਪਦੇ ਸਰਵਿਸ ਰਿਵਾਲਵਰ ਨਾਲ ਮਾਰਪੀਟ ਕੀਤੀ। ਤਿੰਨ ਚਾਰ ਵਾਰ ਮੇਰੀ ਦਸਤਾਰ ਉਛਾਲੀ ਗਈ ਸਰ, ਦਸਤਾਰ ਨੂੰ ਲਾਹਿਆ ਗਿਆ, ਕੇਸਾਂ ਦੇ ਉੱਪਰ ਥੁੱਕਿਆ ਗਿਆ, ਮੇਰੇ ਕਰੰਟ ਲਗਾਇਆ ਗਿਆ, ਹਰਾਸਮੈਂਟ ਕੀਤਾ ਗਿਆ, ਵੀਡੀਓਜ਼ ਬਣਾ ਕੇ ਸਰ ਮੈਨੂੰ ਧਮਕਾਇਆ ਗਿਆ ਵਾਰੀ ਵਾਰੀ ਇਦਾਂ। ਜਦੋਂ ਮੈਂ ਕਰ ਰੋਕਣ ਦੀ ਕੋਸ਼ਿਸ਼ ਕੀਤੀ, ਮਿੰਨਤਾਂ ਕੱਢੀਆਂ ਉਹਨਾਂ ਦੀ ਵੀ ਸਰ ਮੇਰੀ ਦਸਤਾਰ ਤੇ ਨਾ ਤੁਸੀਂ ਕਮੈਂਟ ਕਰੋ, ਸਾਰਿਆਂ ਨੇ ਕਮੈਂਟ ਕਰ ਕਰਕੇ ਹੱਸੇ, ਜਿੰਨੇ ਵੀ ਮੁਲਾਜ਼ਮ ਬੈਠੇ ਸੀ ਵਿੱਚੋਂ ਕਿਸੇ ਇੱਕ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਬਕਾਇਦਾ ਮੈਨੂੰ ਦੱਸਿਆ ਗਿਆ ਵੀ ਤੂੰ ਪੰਜਵਾਂ ਸਿੱਖ ਹੈ ਜਿਹਦੇ ਨਾਲ ਮੈਂ ਆਹ ਕੁਛ ਕੀਤਾ ਗਿਆ, ਤੂੰ ਪਹਿਲਾਂ ਚਾਰ ਸਿੱਖਾਂ ਨਾਲ ਮੈਂ ਇੱਦਾਂ ਹੀ ਕਰ ਚੁੱਕਿਆ।
ਅੱਛਾ, ਇਹ ਸਸਪੈਂਡ ਕਰਾਓਗੇ ਜਾਂ ਫਿਰ ਇਹਨਾਂ ਸਮਝੌਤਾ ਹੋ ਜਾਏਗਾ?
ਵੀਰ ਜੀ ਦੇਖੋ, ਜਥੇਬੰਦੀਆਂ ਨਾਲ ਸਾਰੀਆਂ ਫੌਜਾਂ ਤਿਆਰ ਬਰ ਤਿਆਰ ਖੜੀਆਂ ਨੇ।
ਜੀ ਜੀ
ਆਪਾਂ ਤੇ ਸਸਪੈਂਡ ਵਾਲੇ ਹੱਕ 'ਚ ਨਹੀਂ, ਕਿਉਂਕਿ ਇਹੋ ਜਿਹਾ ਬੰਦਾ ਵੀਰ ਜੀ ਇਹ ਤੇ ਮਤਲਬ ਇਹ ਕਹਿੰਦੇ ਨੇ ਨਾ ਹਲਕਾਇਆ ਕੁੱਤਾ ਬਣ ਚੁੱਕਿਆ ਆ।
ਹੂੰ
ਚਾਰ ਉਹਨੂੰ ਪਹਿਲੇ ਕਰ ਚੁੱਕਿਆ ਆ, ਵੱਢ ਚੁੱਕਿਆ ਆ, ਪੰਜਵੇਂ ਨੂੰ ਵੱਢਤਾ ਉਹਨੇ।
ਹੂੰ
ਸੋ ਇਸ ਕਰਕੇ ਇਹਨੂੰ ਤੇ ਪਰਮਾਨੈਂਟਲੀ ਡਿਸਮਿਸ ਹੀ ਕਰਨਾ ਚਾਹੀਦਾ ਆ। ਇਹਦੇ ਲਈ ਸਸਪੈਂਸ਼ਨ ਵੀ ਛੋਟੀ ਹੈ।
ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਫਿਰ ਕੀ ਰੁਖ ਹੋਊਗਾ?
ਵੀਰ ਜੀ ਜੇ ਪੁਲਿਸ ਕਾਰਵਾਈ ਡੀਐਸਪੀ ਦੇ ਜਿੰਨੇ ਕੁ ਪੱਲੇ ਹੈ ਉਹਨਾਂ ਨੇ ਕਰ ਰਹੇ ਨੇ, ਆਪਣੇ ਵੱਲੋਂ ਜ਼ੋਰ ਲਾ ਰਹੇ ਨੇ, ਪਰ ਉਹ ਬਚਾ ਹੀ ਰਹੇ ਨੇ, ਮਿੱਟੀ ਪਾ ਰਹੇ ਨੇ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਡੀਐਸਪੀ ਦੇ ਹੱਥ 'ਚ ਕੁਝ ਹੈਗਾ। ਇਹ ਗੱਲ ਤੇ ਐਸਐਸਪੀ ਜਾਂ ਵੱਡੇ ਅਫਸਰਾਂ ਤੱਕ ਹੀ ਜਾ ਕੇ ਹੋਣੀ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ ਅਕਾਲ ਚੈਨਲ। ਅੱਜ ਸਤਾਰਾਂ ਸੈਕਟਰ ਥਾਣੇ ਖੜੇ ਆ। ਦੋ ਦਿਨ ਪਹਿਲਾਂ ਇੱਕ ਸਿੱਖ ਨੌਜਵਾਨ ਦੀ ਪੱਗ ਲਾਹੀ ਜਾਂਦੀ ਹੈ ਇੱਕ ASI ਵੱਲੋਂ, ਸਿਰ 'ਚ ਥੁੱਕਿਆ ਜਾਂਦਾ ਹੈ ਔਰ ਫਿਰ ਕਿਹਾ ਜਾਂਦਾ ਹੈ ਤੈਨੂੰ ਚੁਰਾਸੀ ਚੇਤੇ ਕਰਾ ਦਿਆਂਗੇ, ਔਰ ਬਹੁਤ ਸਾਰੇ ਸ਼ਬਦ ਇਹੋ ਜਿਹੇ ਵਰਤੇ ਜਾਂਦੇ ਆ। ਇਹ ਘਟਨਾ ਸਾਰੀ ਕਿਉਂ ਹੋਈ, ਜਾਣਨ ਦਾ ਯਤਨ ਕਰਦੇ ਆ। ਸਿੱਖ ਯੂਥ ਤੋਂ ਵੀਰ ਨਾਲ ਖੜੇ ਆ, ਨਾਲ ਸਾਡੇ ਮਾਨਯੋਗ ਵੀਰ ਸਤਿਕਾਰਯੋਗ ਮੌਜੂਦਾ ਐਮਸੀ ਦਮਨਪ੍ਰੀਤ ਸਿੰਘ ਜੀ ਨਾਲ ਖੜੇ ਆ। ਜਿਸ ਵੀਰ ਦੇ ਨਾਲ ਘਟਨਾ ਹੋਈ ਸਵਿੰਦਰ ਸਿੰਘ, ਉਹ ਨਾਲ ਖੜਿਆ ਵਾ, ਔਰ ਸਾਰੇ ਸਿੱਖ ਯੂਥ ਤੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਵੀਰ ਸਰਬਜੀਤ ਸਿੰਘ ਨਾਲ ਖੜੇ ਹੋਏ ਆ। ਮਸਲਾ ਕੀ ਹੋਇਆ, ਕਿਉਂ ਇਹੋ ਜਿਹੀ ਕਾਰਨ ਹਰ ਵਾਰ ਪੁਲਿਸ ਨੂੰ, ਪਹਿਲਾਂ ਚੌਂਤੀ ਸੈਕਟਰ ਇਹੋ ਜਿਹੀ ਘਟਨਾ ਹੁੰਦੀ ਹੈ, ਇੱਕ ਪੁਲਿਸ ਵਾਲਾ ਕਿਸੇ ਦਫ਼ਤਰ ਵਿੱਚ ਆ ਕੇ ਪੱਗ ਲਾਹੁੰਦਾ ਔਰ ਪੱਗ ਤੇ ਅਟੈਕ ਕੀਤਾ ਜਾਂਦਾ। ਪਤਾ ਨਹੀਂ ਕਿਹੜੇ ਦਿਮਾਗ ਇਹਨਾਂ ਦੇ ਕਿਉਂ ਇਹ ਘੁੰਮ ਗਏ ਵੀ ਵਰਦੀ ਪਾ ਕੇ, ਖਾਕੀ ਵਰਦੀ ਪਾ ਕੇ ਜਾਂ ਤਾਂ ਇਹ ਗੁੰਡੇ ਬਣ ਗਏ ਆ, ਬਦਮਾਸ਼ ਬਣ ਗਏ ਆ, ਔਰ ਇਹਨਾਂ ਦੀ ਬਦਮਾਸ਼ੀ ਇੱਥੋਂ ਤੱਕ ਹੈ ਵੀ ਹਰ ਵਾਰ ਸਿੱਖੀ ਤੇ ਅਟੈਕ ਕੀਤਾ ਜਾਂਦਾ ਔਰ ਇਹ ਗੱਲ ਕਹੀ ਜਾਂਦੀ ਹੈ ਵੀ ਤੁਹਾਨੂੰ ਚੁਰਾਸੀ ਚੇਤੇ ਕਰਵਾ ਦਿਆਂਗੇ। ਅੱਜ ਜਿਹੜੀ ਘਟਨਾ ਹੋਈ ਹੈ ਬਹੁਤ ਨਿੰਦਣਯੋਗ ਹੈ। ਨੌਜਵਾਨ ਦੀ ਪੱਗ ਲਾਹੀ ਜਾਂਦੀ ਹੈ ਥਾਣੇ ਦੇ ਵਿੱਚ, ਫਿਰ ਉਹਦੇ ਸਿਰ 'ਤੇ ਥੁੱਕਿਆ ਜਾਂਦਾ ਹੈ ਤੇ ਕਿਹਾ ਜਾਂਦਾ ਤੈਨੂੰ ਚੁਰਾਸੀ ਚੇਤੇ ਕਰਾ ਦਿਆਂਗੇ। ਹਿੰਦੂ ਮਾਈਂਡਡ ਬੰਦੇ ਇਹੋ ਜਿਹੀ ਗੱਲ ਕੀਤੀ ਜਾ ਰਹੀ ਹੈ, ਕਿਉਂ ਕਿਹਾ ਜਾ ਰਿਹਾ, ਕੀ ਕਾਰਨ ਹੈ, ਗੱਲ ਜਾਣਨ ਦਾ ਯਤਨ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਘਟਨਾ ਹੋਈ ਹੈ, ਇਹ ਘਟਨਾ ਸ਼ੁਰੂ ਕਿੱਥੋਂ ਹੋਈ ਔਰ ਇੱਥੋਂ ਤੱਕ ਨੌਬਤ ਕਿਉਂ ਪਹੁੰਚ ਗਈ ਵੀ ਸਿੱਖ ਨੌਜਵਾਨ ਦੀ ਪੱਗ ਲਾਹੀ ਜਾਂਦੀ ਹੈ ਥਾਣੇ ਦੇ ਵਿੱਚ? ਹੁਣ ਥਾਣਾ ਅਸੀਂ ਇਨਸਾਫ ਲੈਣ ਆਉਂਦੇ ਹਾਂ, ਜੇ ਥਾਣਿਆਂ ਵਿੱਚ ਸਾਡੇ ਨਾਲ ਇਸ ਇਹੋ ਜਿਹਾ ਕੁਝ ਹੋਏਗਾ ਤੇ ਫਿਰ ਇਸ ਇਨਸਾਫ ਕਿੱਥੇ ਲੈਣ ਜਾਵਾਂਗੇ?
ਦੇਖੋ ਜੀ, ਆਪਣੇ ਪਿਛਲੇ ਦਿਨੀ ਮੈਨੂੰ ਆਪਣਾ ਚੌਦਾਂ ਤਰੀਕ ਸ਼ਾਮੀ ਅੱਠ ਅੱਠ ਵੱਜ ਕੇ ਸਤਾਰਾਂ ਅਠਾਰਾਂ ਮਿੰਟ ਤੇ ਇੱਕ ਵੀਡੀਓ ਆਉਂਦੀ ਜਿਸ 'ਚ ਭਾਈ ਸਾਹਿਬ ਦੇ ਕੇਸ ਖੁੱਲੇ ਹੋਏ ਨੇ, ਪੱਗ ਹੱਥ 'ਚ ਫੜੀ ਹੋਈ ਹੈ, ਬੁੱਲ ਫਟਿਆ ਹੋਇਆ ਹੈ, ਸੋ ਇਹਨਾਂ ਦੀ ਸ਼ਰਟ ਪਾਟੀ ਹੋਈ ਹੈ। ਉਹ ਵੀਡੀਓ ਦੇਖ ਕੇ ਵੈਰੀ ਨੈਕਸਟ ਡੇ ਮੈਂ ਉਸ ਵੀਡੀਓ ਦੇ ਮਾਧਿਅਮ ਰਾਹੀਂ ਭਾਈ ਸਾਹਿਬ ਦਾ ਜਿਹੜਾ ਹੈਗਾ ਨੰਬਰ ਪਤਾ ਕਰਾਇਆ, ਇਹਨਾਂ ਨੂੰ ਅਪਰੋਚ ਕੀਤੀ, ਇਹਨਾਂ ਨੂੰ ਮਿਲੇ, ਇਹਨਾਂ ਦੀ ਗੱਲ ਪਤਾ ਕੀਤੀ। ਸੋ ਗੱਲ ਸਾਨੂੰ ਇਹ ਪਤਾ ਲੱਗੀ ਪਿਛਲੇ ਦਿਨੀ ਇਸੇ ਮਹੀਨੇ ਦੀ ਅੱਠ ਤਰੀਕ ਨੂੰ ਪੰਦਰਾਂ ਸੈਕਟਰ ਇੱਕ ਚਾਏ ਚੂਰੀ ਦੁਕਾਨ, ਉਹਦੇ ਬਾਹਰ ਮੋਟਰਸਾਈਕਲ ਤੇ ASI ਆਸ਼ੀਸ਼ ਕੁਮਾਰ ਸਿਵਲ ਵਰਦੀ 'ਚ ਬੈਠੇ ਸੀ ਆਪਣੇ ਪੰਜ।
ਕੀ ਪਤਾ ਵੀ ਉਹ ਐਸਆਈ ਹੈਗਾ ਕਿ ਨਹੀਂ, ਉਹ ਸਿਵਲ ਵਰਦੀ ਪਤਾ ਨਹੀਂ ਲੱਗਦਾ।
ਇਹਨਾਂ ਨੂੰ ਇਹਨਾਂ ਨੂੰ ਤਾਂ ਸਿਵਲ ਵਰਦੀ 'ਚ ਇਹਨਾਂ ਨੂੰ ਤਾਂ ਕੱਲ੍ਹ ਹੀ ਪਤਾ ਲੱਗਿਆ, ਚੌਦਾਂ ਤਰੀਕ ਪਤਾ ਲੱਗਿਆ ਵੀ ਉਹ ਏਐਸਆਈ ਆ। ਸੋ ਉੱਥੇ ਪੰਜ ਸੱਤ ਹਰਿਆਣਵੀ ਭਰਾ ਸਾਡੇ ਬੈਠੇ ਸੀ, ਜਿਹਦੇ ਵਿੱਚ ਇੱਕ ASI ਆਸ਼ੀਸ਼ ਕੁਮਾਰ ਵੀ ਸੀਗਾ। ਉਹਨਾਂ ਨੇ ਥੁੱਕ ਸੁੱਟੀ ਭਾਜੀ ਥੱਲੇ, ਉਹ ਥੁੱਕ ਇਹਨਾਂ ਦੇ ਪੈਰਾਂ ਤੇ ਗਿਰ ਗਈ, ਪੱਟ ਤੇ ਗਿਰ ਗਈ। ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਪਬਲਿਕ ਪਲੇਸ 'ਚ ਥੁੱਕਦੇ ਪਏ ਹੋ। ਉਹਨਾਂ ਨੇ ਇਹਦਾ ਗਲਾਵਾ ਫੜਿਆ। ਜਦੋਂ ਤੱਕ ਉਹਨਾਂ ਨੇ ਗਲਾਵਾ ਫੜਿਆ ਉਦੋਂ ਤੱਕ ਇਹਨੂੰ ਇਹ ਨਹੀਂ ਪਤਾ ਵੀ ਉਹ ASI ਨੇ। ਚਲੋ ਜੀ, ਉੱਥੇ ਬਹਿਸ ਬਸਾਈ ਹੋਈ, ਉਹ ਮੈਟਰ ਸੌਰਟ ਆਊਟ ਹੋ ਗਿਆ। ਇਹਨਾਂ ਨੇ ਕਿਹਾ ਚਲੋ ਜਾਣ ਦਿਓ ਭਾਜੀ, ਕੋਈ ਗੱਲ ਨਹੀਂ, ਵੀ ਉਹ ਅੱਠ ਦਸ ਜਾਣੇ ਸੀ, ਇਹ ਦੋ ਜਾਣੇ ਸੀ।
ਨਿਬੜ ਗਿਆ।
ਇਹਨਾਂ ਨੇ ਉੱਥੋਂ ਆਪਣਾ ਜਿਹੜਾ ਹੈਗਾ ਆਪਣਾ ਸਮਾਂ ਬਚਾ ਕੇ ਨਿਕਲਣ ਦੀ ਕੋਸ਼ਿਸ਼ ਕੀਤੀ, ਉੱਥੋਂ ਨਿਕਲੇ। ਅੱਠ ਤਰੀਕ ਮੈਟਰ ਕਲੋਜ਼ ਹੋ ਗਿਆ, ਖਤਮ ਹੋ ਗਿਆ, ਗੱਲ ਹੀ ਖਤਮ। ਇਹ ਆਪਣੇ ਰਸਤੇ, ਉਹ ਆਪਣੇ ਰਸਤੇ। ਪਰ ਪਿਛਲੀ ਚੌਦਾਂ ਤਰੀਕ ਨੂੰ ਇੱਥੇ ਭਾਈ ਸਾਹਿਬ ਆਪਣੇ ਕਿਸੇ ਮਿੱਤਰ ਨਾਲ ਆਏ ਸੀਗੇ। ਉਹ ਮਿੱਤਰ ਦਾ ਆਲਰੇਡੀ ਇੱਥੇ ਕੋਈ ਕੇਸ ਸੀਗਾ, ਉਹ ਸੁਲਝਾਉਣਾ ਸੀਗਾ। ਤਾਂ ਉਹ ਕੀ ਹੈ, ਇੱਥੇ ਇੱਕ ਰੂਮ ਹੈ ਜਿਹਦੇ ਅੰਦਰ ਬਿਠਾ ਕੇ ਉਹ ਕੇਸ ਸੁਲਝਾ ਰਹੇ ਸੀਗੇ। ਇਹ ਰੂਮ ਦੇ ਬਾਹਰ ਬੈਠੇ ਸੀ, ਕੁਰਸੀਆਂ ਲੱਗੀਆਂ ਹੋਈਆਂ ਨੇ। ਸਾਹਮਣੇ ਰੂਮ ਦੇ ਵਿੱਚ ASI ਜਿਹੜਾ ਹੈਗਾ ਆਸ਼ੀਸ਼ ਕੁਮਾਰ ਸੀਗਾ, ਬੈਠਾ ਸੀ। ਉਹਨੇ ਇਹਨਾਂ ਨੂੰ ਦੇਖਿਆ ਵੀ ਉਹ ਰੂਮ ਦੇ ਬਾਹਰ ਉਹੀ ਬੰਦਾ ਜਿਹਦੇ ਨਾਲ ਮੇਰੀ ਅੱਠ ਤਰੀਕ ਨੂੰ ਬਹਿਸ ਹੋਈ ਸੀ।
ਉਹਦੇ ਦਿਮਾਗ 'ਚ ਪਤਾ ਨਹੀਂ ਕੀ ਜ਼ਕਰੀਆ ਖਾਨ ਉਹਦੀ ਰੂਹ ਦੇ ਅੰਦਰ ਵੜਿਆ ਉਸ ਟਾਈਮ। ਉਹਨੇ ਇਹਨਾਂ ਨੂੰ ਇੱਕ ਮੁਲਾਜ਼ਮ ਭੇਜ ਕੇ ਬੁਲਾਇਆ, ਇਹ ਐਦਾਂ ਹੱਥ ਪਾ ਕੇ ਲੈ ਗਏ, ਤੇਰਾ ਕੀ ਨਾਮ ਹੈ? ਇਹਨੇ ਜਾ ਕੇ ਦੱਸਿਆ ਮੇਰਾ ਨਾਮ ਸਰਵਿੰਦਰ ਸਿੰਘ ਹੈ। ਸੋ ਉਸ ਕਮਰੇ ਦੇ ਵਿੱਚ ਲੈ ਗਏ ਜਿੱਥੇ ਹਾਂ, ਜਿੱਥੇ ਜਿੱਥੇ ਕੈਮਰਾ ਨਹੀਂ ਲੱਗਾ, ਜਿੱਥੇ ਕੈਮਰਾ ਨਹੀਂ ਲੱਗਾ, ਬਾਕੀ ਸਾਰੇ ਕਮਰੇ 'ਚ ਕੈਮਰਾ ਲੱਗਾ, ਉਸ ਕਮਰੇ 'ਚ ਕੈਮਰਾ ਨਹੀਂ ਲੱਗਾ।
ਤਫਤੀਸ਼ ਹੁੰਦੀ ਆ। ਹਾਂ,
ਸੋ ਉੱਥੇ ਲੈ ਗਏ, ਉੱਥੇ ਲਿਜਾ ਕੇ ਇਹਦੀ ਕੁੱਟਮਾਰ ਕੀਤੀ ਜਾਂਦੀ ਹੈ, ਇਹਦੀ ਪੱਗ ਉੱਤਰ ਜਾਂਦੀ ਹੈ, ਇਹਨੇ ਪੱਗ ਫੇਰ ਰੱਖ ਲਈ, ਫਿਰ ਉਹਨਾਂ ਨੇ ਇਹਨੂੰ ਕੁੱਟਿਆ, ਪੱਗ ਤਾਰਤੀ, ਇਹਨੇ ਤਿੰਨ ਚਾਰ ਵਾਰੀ ਪੱਗ ਰੱਖੀ, ਪੱਗ ਤਿੰਨ ਚਾਰ ਵਾਰੀ। ਫਿਰ ਐਂਡ 'ਚ ਉਹਨਾਂ ਨੇ ਕੀ ਕੀਤਾ, ਜਿਹੜਾ ਉਹਨਾਂ ਦਾ ਜਿਹੜਾ ਸਰਵਿਸ ਪਿਸਟਲ ਸੀ ਉਹਦੇ ਵੱਟ ਨਾਲ ਇਹਨੂੰ ਕੁੱਟਿਆ, ਇਹਦੇ ਬੁੱਲਾਂ ਤੇ ਮਾਰਿਆ, ਸਿਰ ਤੇ ਮਾਰਿਆ, ਪੇਟ ਤੇ ਮਾਰਿਆ, ਲੱਤਾਂ ਮਾਰੀਆਂ, ਕਰਦੇ ਕਰਾਂਦੇ ਇਹਦੀ ਸ਼ਰਟ ਵੀ ਪਾੜਤੀ, ਕੇਸ ਵੀ ਖੋਲਤੇ। ਐਂਡ ਦੇ ਵਿੱਚ ਇਹਨੂੰ ਪਤਾ ਕੀ, ਇਹ ਮਾਫੀਆ ਮੰਗਦਾ ਸੀ, ਭਾਜੀ ਛੱਡੋ, ਜਾਣ ਦਿਓ ਭਾਜੀ, ਗਲਤੀ ਹੋ ਗਈ। ਇਹਨੂੰ ਕਹਿੰਦੇ ਤੂੰ ਮੈਨੂੰ ਉਦੋਂ ਥੁੱਕਣ ਤੋਂ ਰੋਕਿਆ ਸੀ, ਅੱਜ ਮੈਂ ਤੇਰੇ ਸਿਰ ਤੇ ਥੁੱਕ।
ਹੂੰ
ਸੋ ਇਹ ਉੱਥੇ ਵਾਕਿਆ ਹੋਇਆ। ਇਹ ਉੱਥੋਂ ਕਿਸੇ ਨਾ ਕਿਸੇ ਤਰੀਕੇ ਆਪਣੀ ਜਾਨ ਬਚਾ ਕੇ ਐਸਐਚਓ ਸਾਹਿਬ ਦੇ ਰੂਮ 'ਚ ਚੱਲ ਗਿਆ, ਕਿਉਂਕਿ ਜਿਹੜੇ ਦੂਜੇ ਰੂਮ ਦੇ ਵਿੱਚ ASI ਭਾਈ ਸਾਹਿਬ ਬੈਠੇ ਸੀ, ਨਾਲ ਉਹ ਦੋ ਪਾਰਟੀਆਂ ਦਾ ਸੁਲਝਾ ਕਰਾ ਰਹੇ ਸੀਗੇ, ਤਾਂ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਜਿਹੜਾ ਬਾਹਰ ਬੰਦਾ ਬੈਠਾ ਵੀ ਸਾਹਮਣੇ ਕਲੇਸ਼ ਪੈ ਗਿਆ, ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹਲੇ ਤੱਕ।
ਜੀ।
ਜਦ ਤੱਕ ਇਹ ਐਸਐਚਓ ਸਾਹਿਬ ਦੇ ਰੂਮ 'ਚ ਜਾਂਦੇ ਨੇ ਤਦ ਪਤਾ ਲੱਗਦਾ ਵੀ ਇਦਾਂ ਬਾਹਰ ਸਾਡਾ ਜਿਹੜਾ ਬੰਦਾ ਸੀ ਉਹਨੂੰ ਦੂਜੇ ਰੂਮ 'ਚ ਲਿਜਾ ਕੇ ਉੱਥੇ ਤਸ਼ੱਦਦ ਕੀਤਾ ਗਿਆ।
ਹਾਂ
ਦੂਜੇ ਰੂਮ 'ਚ ਲਿਜਾ ਕੇ ਫਿਰ ਉਹੀ ASI ਨੇ ਇਹਦੀ ਆਪਣਾ ਜਿਹੜੇ ਦੂਜੇ ਰੂਮ 'ਚ ਬੈਠੇ ਸੀ ਇਹਦੀ ਪੱਗ ਬਣਵਾਈ ਐਸਐਚਓ ਸਾਹਿਬ ਦੇ।
ਜੀ, ਉੱਥੇ ਕੈਮਰਾ ਲੱਗਾ ਵਾ?
ਬਿਲਕੁਲ, ਐਸਐਚਓ ਸਾਹਿਬ ਦੇ ਰੂਮ 'ਚ ਕੈਮਰਾ ਲੱਗਾ ਵਾ।
ਜੀ।
ਇਹ ਬਾਈ ਦੀ ਪੱਗ ਬੰਨੀ ਗਈ ਆ ਉੱਥੇ, ਜਿਹੜਾ ਨਾਲ ਰੈਸਟ ਰੂਮ ਹੁੰਦਾ ਹੈ ਉਹਦੀ ਬਾਈ ਦੀ ਪੱਗ ਬੰਨ ਕੇ ਇਹਨੂੰ ਕਿਹਾ ਗਿਆ ਵੀ ਹੁਣ ਤੁਸੀਂ ਜਾਓ, ਕੋਈ ਗੱਲ ਨਹੀਂ, ਆਪਣੀ ਰਿਟਰਨ ਕੰਪਲੇਂਟ ਅਗਰ ਦੇਣੀ ਹੈ ਦੇ ਦਿਓ ਤੇ ਅਸੀਂ ਕਾਰਵਾਈ ਕਰ ਦਿਆਂਗੇ ਔਰ ਸੋਲਾਂ 'ਚ ਤੁਹਾਡਾ ਮੈਡੀਕਲ ਕਰਾ ਦਿੰਦੇ ਹਾਂ।
ਜੀ,
ਉਸ ਤੋਂ ਬਾਅਦ ਇਹਨਾਂ ਦੀ ਹੋਰ ਦੇਖੋ ਅੱਗੇ ਕੀ ਇਹਨਾਂ ਨੇ ਜਿਹੜਾ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੇ ਮੁੰਡਿਆਂ ਨੂੰ ਲੈ ਕੇ ਜਾ ਰਿਹਾ ਸੋਲਾਂ 'ਚ ਮੈਡੀਕਲ ਕਰਾਉਣ, ਜੋ ਇਹਨੇ ਆਪਣੇ ਦੋਸਤਾਂ ਨੂੰ ਬੁਲਾਇਆ ਮੇਰੇ ਨਾਲ ਧੱਕਾ ਹੋ ਗਿਆ, ਉਸ ਤੋਂ ਕਹਿ ਰਹੇ ਵੀ ਤੁਸੀਂ ਇੱਥੇ ਲਿਖ ਕੇ ਦਿਓ ਵੀ ਅਸੀਂ ਤੁਹਾਨੂੰ ਸਹੀ ਸਲਾਮਤ ਇਹ ਮੁੰਡਾ ਦਿੱਤਾ। ਕਹਿੰਦਾ ਅਸੀਂ ਕਿਉਂ ਲਿਖ ਕੇ ਦਈਏ ਜੀ?
ਹੂੰ ਉਹਨਾਂ ਉਹਨਾਂ ਤੇ ਵੀ ਦਬਾਅ ਪਾਇਆ ਗਿਆ।
ਹਾਂ, ਵੀ ਸਾਨੂੰ ਅਸੀਂ ਸਹੀ ਸਲਾਮਤ ਤੁਹਾਨੂੰ ਦਿੱਤਾ ਵਾ। ਫਿਰ ਸੋ
ਵੀ ਐਸਐਚਓ ਆਪਣੀ ASI ਨੂੰ ਬਚਾਉਣ ਦੇ ਲਈ ਕਹਿੰਦਾ ਵੀ ਲਿਖ ਕੇ ਦਿਓ ਵੀ ਇਹ ਮੁੰਡਾ ਸਹੀ ਸਲਾਮਤ ਦਿੱਤਾ, ਜਦੋਂ ਕਿ ਮੁੰਡੇ ਨੂੰ ਕੁੱਟਿਆ ਗਿਆ, ਪੱਗ ਲਾਈ ਗਈ ਔਰ ਸਰਵਿਸ ਰਿਵਾਲਵਰ ਦੇ ਨਾਲ ਉਹਨਾਂ ਡਰਾਇਆ ਗਿਆ ਬਾਰ-ਬਾਰ।
ਹਾਂਜੀ, ਇਹਨਾਂ ਇਹਨਾਂ ਨੇ ਲਿਖ ਕੇ ਦਿੱਤਾ ਨਾ ਉਸ ਮੁੰਡੇ ਨੇ ਲਿਖ ਕੇ ਦਿੱਤਾ। ਹਾਂ ਹਾਂ ਉਸ ਤੋਂ ਬਾਅਦ ਸੋਲਾਂ ਚ ਇਹਨਾਂ ਦਾ ਮੈਡੀਕਲ ਹੁੰਦਾ ਪਿਆ ਸੀ। ਇਹਨਾਂ ਨੂੰ ਇਹ ਮਹਿਸੂਸ ਹੋਇਆ ਵੀ ਜਿਹੜਾ ਮੈਡੀਕਲ ਹੋ ਰਿਹਾ ਵਾ, ਇਹ ਚੋਰ ਤੇ ਕੁੱਤੀ ਰਲ ਗਈ ਆ, ਮੇਰਾ ਮੈਡੀਕਲ ਸਹੀ ਨਹੀਂ ਹੋਣਾ।
ਹੂੰ
ਇਹ ਉੱਥੋਂ ਨਿਕਲ ਜਾਂਦੇ ਬਿਨਾਂ ਕੋਈ ਲਿਖਾ ਪੜ੍ਹੀ ਕਰੇ, ਬਿਨਾਂ ਕੋਈ ਦਿੱਤੇ ਇਤਲਾਹ, ਇਹ ਆਪਣਾ ਨਿਕਲ ਜਾਂਦੇ। ਬੱਤੀ ਸੈਕਟਰ ਜਾਂਦੇ ਨੇ, ਬੱਤੀ ਸੈਕਟਰ ਹਸਪੀਟਲ, ਉੱਥੇ ਜਾ ਕੇ ਪ੍ਰੋਪਰ ਇਹਨਾਂ ਨੇ ਆਪਣਾ ਇੱਕ ਵਜੇ ਤੱਕ ਮੈਡੀਕਲ ਕਰਾਇਆ। ਹੁਣ ਅਸੀਂ ਮੁਲਾਜ਼ਮਾਂ ਨੂੰ ਦੱਸਤਾ ਵੀ ਇਹਨਾਂ ਦਾ ਬੱਤੀ 'ਚ ਮੈਡੀਕਲ ਹੋਇਆ, ਤੁਸੀਂ ਰਿਪੋਰਟਾਂ ਉੱਥੋਂ ਲੈ ਕੇ ਆਓ, ਜਿਹਦੇ ਵਿੱਚ ਕਲੀਅਰ ਕੱਟ ਆ ਰਿਹਾ ਵੀ ਉਰੇ ਵੀ ਚੋਟ ਹੈ, ਉਰੇ ਵੀ ਚੋਟ ਹੈ, ਢਿੱਡ 'ਚ ਸਵੈਲਿੰਗ ਹੈ, ਮੱਥੇ 'ਚ ਸਵੈਲਿੰਗ ਹੈ, ਚੱਕਰ ਬਾਈ ਨੂੰ ਆ ਰਿਹਾ, ਅਨਫਿਟ, ਇਹ ਕਲੀਅਰ ਹੈ ਬੱਤੀ ਦੀ ਰਿਪੋਰਟ ਦੇ ਵਿੱਚ। ਹੁਣ ਇਹ ਮੁਲਾਜ਼ਮਾਂ ਨੇ ਉੱਥੋਂ ਰਿਪੋਰਟ ਲੈ ਕੇ ਆਉਣੀ ਹੈ। ਔਰ ਇਹ ਸਾਰਾ ਵਾਕਿਆ ਅਸੀਂ ਰਿਟਰਨ ਇਹਨਾਂ ਨੂੰ ਦੇਤਾ। ਕੱਲ੍ਹ ਦੇ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਅੱਛਾ ਇਹ ਦੇਖੋ, ਕੋਈ ਮੁਲਾਜ਼ਮ ਮਨਾ ਨਹੀਂ ਕਰ ਰਿਹਾ। ਡੀਐਸਪੀ ਤੱਕ ਨੇ ਕਿਹਾ ਵੀ ਮੇਰੇ ਮੁਲਾਜ਼ਮ ਨੇ ਗਲਤੀ ਕੀਤੀ ਹੈ, ਬੱਚਾ ਹੈ, ਆਪਾਂ ਪੰਜ ਜਾਣੇ ਅੰਦਰ ਸੀ, ਉਹਨੇ ਕਿਹਾ ਬੱਚਾ ਅਭੀ ਨਵਾਂ ਨਵਾਂ ਹੈ, सीख जाएगा ਵੀ ਆਪ ਇਸਕੋ ਖਤਮ ਕਰੋ, ਕੋਈ ਬਾਤ ਨਹੀਂ।
ਮੰਨ ਗਏ ਆ।
ਇਹ ਉਹ ਮੰਨਿਆ। ਜਿਸ ਮੁਲਾਜ਼ਮ ਨੂੰ ਅਸੀਂ ਆਪਣਾ ਦਰਖਾਸਤ ਦਿੱਤੀ ਹੈ, ਜਿਸ ਨੂੰ ਇਹ ਕੇਸ ਮਿਲਿਆ ਆਈਓ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਇੱਥੇ, ਉਸ ਆਈਓ ਨੇ ਵੀ ਕਿਹਾ ਵੀ ਸਾਡੇ ਮੁਲਾਜ਼ਮ ਦੀ ਗਲਤੀ ਹੈ, ਵੀ ਮੇਰਾ ਕੋਈ ਰਿਸ਼ਤੇਦਾਰ ਨਹੀਂ ਲੱਗਦਾ, ਮੇਰਾ ਮਾਮਾ ਭਾਂਜਾ ਫੁੱਫੜ ਨਹੀਂ ਲੱਗਦਾ, ਮੈਂ ਜੋ ਇੱਥੇ ਰਿਕਾਰਡ ਤੇ ਸਾਡੇ ਕੋਲ ਆਊਗਾ ਮੈਂ ਉਹਦੀ ਇਹ ਰਿਪੋਰਟ ਬਣਾ ਕੇ ਉੱਪਰ ਭੇਜੂੰਗਾ।
ਜੀ ਜੀ ਜੀ।
ਸਾਨੂੰ ਉਸ ਮੁਲਾਜ਼ਮ ਤੇ ਵੀ ਵਿਸ਼ਵਾਸ ਹੈਗਾ ਕਿਉਂਕਿ ਉਹ ਪੰਜਾਬੀ ਮੁਲਾਜ਼ਮ ਆ, ਬਾਕੀ ਇੱਥੇ ਹਰਿਆਣਵੀ ਮੁਲਾਜ਼ਮ ਨੇ। ਸਾਡੇ ਚੰਡੀਗੜ੍ਹ ਦਾ ਜਿਹੜਾ ਜਿਹੜਾ ਬੇੜਾ ਗਰਕ ਹੋ ਗਿਆ ਵਾ, ਪਹਿਲੇ ਇੱਥੇ ਸੱਠ ਤੇ ਚਾਲੀ ਪਰਸੈਂਟ ਰੇਸ਼ੋ ਚੱਲਦੀ ਸੀਗੀ, ਸੱਠ ਪਰਸੈਂਟ ਪੰਜਾਬ ਦਾ ਮੁਲਾਜ਼ਮ ਹੁੰਦਾ ਸੀ, ਚਾਲੀ ਪਰਸੈਂਟ ਅਦਰ ਸਟੇਟ ਦਾ ਹੁੰਦਾ ਸੀ।
ਹੂੰ ਪੰਜਾਬ ਦੇ ਸੱਠ, ਜਦੋਂ ਕਿ ਸਾਡਾ ਅਠਾਰਾਂ ਪਿੰਡ ਪੰਜਾਬ ਦੇ ਉਜਾੜ ਕੇ ਚੰਡੀਗੜ੍ਹ ਬਣਿਆ।
ਸਰ ਤੇਈ ਪਿੰਡ, ਅਠਾਈ ਅਠਾਈ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ।
ਤੇ
ਸੋ ਗੱਲ ਇਹ ਹੈ ਵੀ ਅੱਜ ਦੀ ਡੇਟ ਦੇ ਵਿੱਚ ਇੱਥੇ ਇੱਕ ਇਹਨਾਂ ਦੀ ਮੈਂਟੈਲਿਟੀ ਇਦਾਂ ਦੀ ਬਣ ਗਈ ਹੈ ਵੀ ਪੱਗ ਵਾਲਾ ਆਵੇ। ਤੁਸੀਂ ਦੇਖੋ ਤਿੰਨ ਦਿਨ ਪਹਿਲੇ ਹਲੇ ਚੌਂਤੀ ਚੋਂ ਕੇਸ ਨਹੀਂ ਖਤਮ ਹੋਇਆ, ਚੌਂਤੀ ਚ ਤਿੰਨ ਦਿਨ ਪਹਿਲਾਂ ਹੋਇਆ ਤੇ ਅੱਜ ਸਤਾਰਾਂ ਚ ਹੋ ਗਿਆ ਵਾ। ਸੋ ਇਦਾਂ ਦੇ ਜਿਹੜੇ ਮੁਲਾਜ਼ਮ ਨੇ ਇਹ ਇਹ ਜੌਬ ਨਹੀਂ ਕਰ ਸਕਦੇ, ਇਹ ਜੌਬ ਲਈ ਫਿੱਟ ਨਹੀਂ ਹੈ, ਇਹਨਾਂ ਨੂੰ ਇੱਥੋਂ ਕੱਢਣਾ ਹੀ ਜਿਹੜਾ ਹੈਗਾ ਵਾ ਉਹ ਸਾਨੂੰ ਮੁਨਾਸਿਬ ਲੱਗਦਾ।
ਜੀ ਵੀਰ ਸਵਿੰਦਰ ਸਿੰਘ, ਤੇਰੇ ਤੁਹਾਡੇ ਨਾਲ ਕੀ ਘਟਨਾ ਹੁੰਦੀ ਹੈ ਜਿਸ ਕਰਕੇ ਤੁਹਾਨੂੰ ਪਹਿਲਾਂ ਤਾਂ ਕੁੱਟਿਆ ਕਿਉਂ ਜਾਂਦਾ ਹੈ ਤੇ ਔਰ ਤੁਹਾਡੇ ਨਾਲ ਕਿਹੜੀ ਘਟਨਾ ਅੱਠ ਤਰੀਕ ਨੂੰ ਹੋਈ ਸੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਰਿੰਦਰ ਸਿੰਘ ਹੈ। ਜਿੱਦਾਂ ਕਿ ਤੁਹਾਨੂੰ ਭਾਜੀ ਨੇ ਦੱਸਿਆ ਵੀ ਅੱਠ ਤਰੀਕ ਦੀ ਰਾਤ ਨੂੰ ਸਾਢੇ ਦਸ ਦਸ ਵਜੇ ਦਾ ਟਾਈਮ ਸੀਗਾ। ਅਸੀਂ ਪੰਦਰਾਂ ਸੈਕਟਰ 'ਚੋਂ ਰੋਟੀ ਖਾ ਕੇ ਮੈਂ ਤੇ ਮੇਰਾ ਫਰੈਂਡ ਜਾ ਰਹੇ ਸੀਗੇ। ਉੱਥੇ ਆਸ਼ੀਸ਼ ਕੁਮਾਰ ਐਸਆਈ ਜਿਹੜਾ ਸਿਵਲ ਡਰੈਸ ਦੇ ਵਿੱਚ ਮੋਟਰਸਾਈਕਲ ਦੇ ਉੱਪਰ ਸੜਕ ਤੇ ਬੈਠਾ ਹੋਇਆ ਸੀਗਾ ਤੇ ਸਰ ਉਹ ਵਾਰ-ਵਾਰ ਥੁੱਕ ਰਿਹਾ ਸੀਗਾ। ਵਾਰ
ਉਹਨੇ ਕੁਝ ਨਸ਼ਾ ਕੀਤਾ ਹੋਇਆ ਸੀ ਜਾਂ ਕੁਝ?
ਸਰ ਮੈਨੂੰ ਧਿਆਨ ਨਹੀਂ ਇਸ ਚੀਜ਼ ਦਾ ਵੀ ਨਸ਼ਾ ਕੀਤਾ ਕਿ ਨਹੀਂ ਕੀਤਾ ਹੈਗਾ।
ਅੱਛਾ।
ਉਹਨਾਂ ਨੇ ਸਿਵਲ ਡਰੈਸ ਦੇ ਵਿੱਚ ਬੈਠੇ ਸੀਗੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਬ੍ਰਦਰ ਤੁਸੀਂ ਕਿਉਂ ਥੁੱਕ ਰਹੇ ਹੋ, ਵੀ ਹੁਣੇ ਤੁਸੀਂ ਮੇਰੇ ਤੇ ਥੁੱਕਿਆ, ਵੀ ਮੇਰੇ ਪਿੱਛੇ ਵੀ ਲੋਕ ਆ ਰਹੇ ਆ, ਥੁੱਕਣਾ ਤੁਸੀਂ ਬੰਦ ਨਹੀਂ ਕਰ ਰਹੇ, ਵੀ ਮੇਰੇ ਤੇ ਥੁੱਕਿਆ ਹੁਣ ਇੱਕ ਮਿੰਟ ਕਿਸੇ ਹੋਰ ਤੇ ਥੁੱਕੋਗੇ। ਹਰਿਆਣਵੀ ਸਰ ਮੁੰਡੇ ਬੈਠੇ ਸੀ, ਉਹਨਾਂ ਨੂੰ ਅੱਠ ਦਸ ਵਿੱਚੋਂ ਇੱਕ ਬੋਲਿਆ ਵੀ ਤੈਨੂੰ ਜ਼ਿਆਦਾ ਦਿੱਕਤ ਹੈ, ਤੇ ਮੈਂ ਕਿਹਾ ਵੀ ਦਿੱਕਤ ਵਾਲੀ ਕੀ ਗੱਲ, ਮੈਂ ਤਾਂ ਇੱਦਾਂ ਹੀ ਕਿਹਾ ਥੁੱਕੋ ਨਾ। ਤੇ ਐਨੇ ਨੂੰ ਆਸ਼ੀਸ਼ ਕੁਮਾਰ ਐਸਆਈ ਸੀ ਜਿਹੜਾ ਉੱਠ ਕੇ ਆ ਗਿਆ ਇੱਕਦਮ ਤੇ ਮੈਨੂੰ ਥੋੜ੍ਹਾ ਪਿੱਛੇ ਲੈ ਗਿਆ, ਕਹਿੰਦਾ ਚੱਲ ਚੌਂਕੀ ਚੱਲ, ਚੌਂਕੀ ਚੱਲ, ਚੌਂਕੀ ਚੱਲ। ਮੈਂ ਕਿਹਾ ਚੌਂਕੀ ਜਾਣ ਲਈ ਕੀ ਗੱਲ ਹੋ ਗਈ ਵੀ ਰੈਡੀ। ਫਿਰ ਉਹਦੇ ਨਾਲ ਅੱਠ ਦਸ ਜਣੇ ਹੋਰ ਸੀਗੇ, ਉਹ ਕਹਿੰਦੇ ਆਸ਼ੀਸ਼ ਕੁਮਾਰ ਐਸਆਈ ਕਹਿੰਦਾ ਨਹੀਂ ਸਰ ਉਹ ਮੁਲਾਜ਼ਮ ਸਨ, ਉਹ ਉਹਦੇ ਦੋਸਤ ਸਨ ਕੋਈ ਬਾਹਰਲੇ, ਕਿਉਂਕਿ ਉਹ ਆਫ ਡਿਊਟੀ ਸੀਗਾ ਉਹ।
ਉਹ ਵੀ ਮੁਲਾਜ਼ਮ ਸਨ ਜਾਂ ਵੈਸੇ ਸਨ? ਜੀ ਜੀ।
ਤੇ ਸਰ ਮੈਨੂੰ ਕਹਿੰਦੇ ਵੀ ਤੂੰ ਆਸ਼ੀਸ਼ ਕੁਮਾਰ ਕਹਿੰਦਾ ਕਹਿੰਦਾ ਐਸਐਚਓ ਨੂੰ ਬੁਲਾ ਲਾ, ਡੀਐਸਪੀ ਨੂੰ ਬੁਲਾ ਲਾ, ਐਸਐਸਪੀ ਨੂੰ, ਕਹਿੰਦਾ ਜਿਹਨੂੰ ਬੁਲਾਇਆ ਜਾਂਦਾ ਬੁਲਾ ਲਾ, ਮੁੰਡੇ ਬੁਲਾ ਲਾ, ਕਹਿੰਦੇ ਦਸ ਜਣੇ ਹੈਗੇ ਤੂੰ ਵੀ ਬੁਲਾ ਲਾ।
ਹੂੰ
ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀਰੇ। ਇਹ ਕਹਿ ਕੇ ਉਹ ਕਹਿੰਦਾ ਬੁਲਾ ਲਾ, ਟਾਈਮ ਦਿੱਤਾ ਤੈਨੂੰ ਬੁਲਾਉਣ ਦਾ। ਇਹ ਕਹਿ ਕੇ ਅਸੀਂ ਮੈਂ ਤੇ ਮੇਰਾ ਦੋਸਤ ਪਾਸੇ ਹੋ ਗਏ, ਅਸੀਂ ਅੱਗੇ ਨੂੰ ਜਾ ਕੇ ਘਰ ਨੂੰ ਜਾ ਵੜੇ ਆਪਦੇ। ਉਦੋਂ ਉੱਥੇ ਮੈਟਰ ਕਲੋਜ਼ ਹੋ ਗਿਆ, ਕੋਈ ਗੱਲਬਾਤ ਨਹੀਂ ਹੋਈ, ਕੋਈ ਲੜਾਈ ਨਹੀਂ ਹੋਈ। ਤੇ ਸਰ ਮੈਂ ਚੌਦਾਂ ਤਰੀਕ ਦੀ ਦੁਪਹਿਰ ਨੂੰ ਇੱਥੇ ਆਇਆ ਆਪਣੇ ਦੋਸਤ ਨੂੰ ਇੱਥੇ ਛੱਡਣ। ਮੈਂ ਸਰ ਉਹਨੂੰ ਛੱਡ ਕੇ ਰੂਮ ਦੇ ਵਿੱਚ ਬਾਹਰ ਇੱਥੇ ਜਿਹੜੀਆਂ ਵੇਟਿੰਗ ਹੈਗੀਆਂ ਆਪਣੀ ਕੁਰਸੀਆਂ ਉੱਤੇ ਬੈਠੇ ਵੇਟ ਕਰ ਰਿਹਾ ਸੀ ਉਹਦੇ। ਉਹਨੇ ਨੂੰ ਆਸ਼ੀਸ਼ ਕੁਮਾਰ ਐਸਆਈ ਸੀ ਜਿਹੜਾ, ਉਹਨੇ ਦੇਖ ਲਿਆ, ਉਹਨੇ ਆਵਾਜ਼ ਮਾਰੀ ਕਿਸੇ ਮੁੰਡੇ ਨੂੰ ਵੀ ਉਹਨੂੰ ਬੁਲਾ ਕੇ ਲੈ ਕੇ ਆ। ਤੇ ਓਬਵੀਅਸਲੀ ਗੱਲ ਹੈ ਮੈਂ ਜਾਵਾਂਗੇ ਜੀ, ਮੈਨੂੰ ਕਹਿੰਦੇ ਸਰ ਬੁਲਾ ਰਿਹਾ, ਮੈਂ ਚਲਾ ਗਿਆ ਉਹਨਾਂ ਕੋਲੇ। ਤੇ ਮੇਰਾ ਨਾਮ ਪੁੱਛਿਆ ਉਹਨਾਂ ਨੇ, ਨਾਮ ਪੁੱਛਣ ਸਾਰ ਮੈਨੂੰ ਉਸ ਕਮਰੇ 'ਚ ਲੈ ਗਏ ਜਿਸ ਕੈਮਰਾ ਕੋਈ ਨਹੀਂ ਸੀਗਾ, ਕਿਉਂਕਿ ਇਹਨਾਂ ਨੇ ਸ਼ਾਇਦ ਸਪੈਸ਼ਲੀ ਬਣਾਇਆ ਵੀ ਜਿੱਥੇ ਕੁੱਟਮਾਰ ਕਰਦੇ ਉੱਥੇ ਕੈਮਰਾ ਨਾ ਲਾਇਆ ਜਾਵੇ। ਮੈਨੂੰ ਸਰ ਉਸ ਕਮਰੇ 'ਚ ਲੈ ਗਏ ਇਹ। ਉਸ ਕਮਰੇ 'ਚ ਜਾ ਕੇ ਸਰ ਸਭ ਤੋਂ ਪਹਿਲਾਂ ਉਹਨਾਂ ਨੇ ਮੇਰੇ ਕੰਨ ਤੇ ਮਾਰਿਆ ਮੁੱਕਾ, ਜਿਸ ਕਰਕੇ ਉਹਦੀ ਪੱਗ ਉਤਰ ਗਈ।
ਤੁਹਾਨੂੰ ਕੱਲੇ ਆਸ਼ੀਸ਼ ਕੁਮਾਰ ਨੇ ਕੁੱਟਿਆ ਜਾਂ ਨਾਲ ਹੋਰ ਵੀ ਮੁਲਾਜ਼ਮ ਸਨ?
ਸਰ ਆਸ਼ੀਸ਼ ਕੁਮਾਰ ਨੇ ਕੁੱਟਿਆ ਸਭ ਤੋਂ ਵੱਧ ਜੀ ਮੈਨੂੰ।
ਜੀ।
ਆਸ਼ੀਸ਼ ਕੁਮਾਰ ਨੇ ਮਾਰਪੀਟ ਕੀਤੀ, ਆਪਦੇ ਸਰਵਿਸ ਰਿਵਾਲਵਰ ਨਾਲ ਮਾਰਪੀਟ ਕੀਤੀ। ਤਿੰਨ ਚਾਰ ਵਾਰ ਮੇਰੀ ਦਸਤਾਰ ਉਛਾਲੀ ਗਈ ਸਰ, ਦਸਤਾਰ ਨੂੰ ਲਾਇਆ ਗਿਆ, ਕੇਸਾਂ ਦੇ ਉੱਪਰ ਥੁੱਕਿਆ ਗਿਆ, ਮੇਰੇ ਕਰੰਟ ਲਗਾਇਆ ਗਿਆ, ਹਰਾਸਮੈਂਟ ਕੀਤਾ ਗਿਆ, ਵੀਡੀਓਜ਼ ਬਣਾ ਕੇ ਸਰ ਮੈਨੂੰ ਧਮਕਾਇਆ ਗਿਆ ਵਾਰੀ ਵਾਰੀ ਇੱਦਾਂ। ਜਦੋਂ ਮੈਨੂੰ ਕਰ ਰੋਕਣ ਦੀ ਕੋਸ਼ਿਸ਼ ਕੀਤੀ, ਮਿੰਨਤਾਂ ਕੱਢੀਆਂ ਉਹਨਾਂ ਦੀ ਵੀ ਸਰ ਮੇਰੀ ਦਸਤਾਰ ਤੇ ਨਾ ਤੁਸੀਂ ਕਮੈਂਟ ਕਰੋ, ਸਾਰਿਆਂ ਨੇ ਕਮੈਂਟ ਕਰ ਕਰਕੇ ਹੱਸੇ ਆ ਜਿੰਨੇ ਵੀ ਮੁਲਾਜ਼ਮ ਬੈਠੇ ਸੀ। ਵਿੱਚੋਂ ਕਿਸੇ ਇੱਕ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਬਕਾਇਦਾ ਮੈਨੂੰ ਦੱਸਿਆ ਗਿਆ ਵੀ ਤੂੰ ਪੰਜਵਾਂ ਸਿੱਖ ਹੈ ਜਿਹਦੇ ਨਾਲ ਮੈਂ ਆਹ ਕੁਛ ਕੀਤਾ ਗਿਆ, ਤੂੰ ਪਹਿਲਾਂ ਚਾਰ ਸਿੱਖਾਂ ਨਾਲ ਮੈਂ ਇੱਦਾਂ ਹੀ ਕਰ ਚੁੱਕਿਆ।
ਅੱਛਾ, ਇਹ ਤੁਹਾਡੇ ਤੋਂ ਪਹਿਲਾਂ ਚਾਰ ਨਾਲ ਹੋਰ ਵੀ ਕਰ ਚੁੱਕੇ ਆ।
ਚਾਰ ਨਾਲ ਹੋਰ ਇੱਦਾਂ ਕਹਿੰਦਾ, ਤੂੰ ਪੰਜਵਾਂ ਜਿਹੜਾ ਮੇਰੇ ਡਿੱਕੇ ਚੜਿਆਂਗਾ। ਇਹ ਗੱਲਾਂ ਮੈਨੂੰ ਆਪ ਆਖੀਆਂ, ਮੇਰੇ ਕੰਨ ਚ ਆ ਕੇ ਕਹਿੰਦਾ ਕਹਿੰਦਾ ਤੇਰੇ ਮੈਂ ਕਹਿੰਦਾ ਉਦੋਂ ਤੂੰ ਮੈਨੂੰ ਥੁੱਕਣ ਤੋਂ ਰੋਕਿਆ ਸੀਗਾ, ਅੱਜ ਮੈਂ ਤੇਰੇ ਤੇ ਥੁੱਕ ਰਿਹਾਂਗਾ, ਜੋ ਕਰਨਾ ਕਰ ਲਾ।
ਹੂੰ
ਉਹਨੇ ਮੇਰੇ ਸਰ ਕੇਸਾਂ ਦੇ ਉੱਪਰ ਥੁੱਕਿਆ ਹੈਗਾ।
ਅੱਜ ਫਿਰ ਡੀਐਸਪੀ ਫਿਰ ਉਹ ਤੇ ਕਿਉਂ ਇੰਨਾ ਮਿਹਰਬਾਨ ਹੋ ਗਿਆ ਵੀ ਨਵਾਂ ਬੰਦਾ, ਜਿਹੜਾ ਬੰਦਾ ਪੰਜ ਸਿੱਖਾਂ ਦੇ ਨਾਲ ਪਹਿਲਾਂ ਇਹ ਕੰਮ ਕਰ ਚੁੱਕਾ ਵਾ, ਅੱਜ ਤੁਹਾਡੇ ਨਾਲ ਕਰਕੇ ਤੇ ਫਿਰ ਡੀਐਸਪੀ ਕਹਿੰਦਾ ਨਵਾਂ ਬੰਦਾ ਹੈ।
ਹਾਂਜੀ,
ਇਹੋ ਜਿਹੇ ਡੀਐਸਪੀ ਨੂੰ ਪਹਿਲਾਂ ਨਹੀਂ ਪਤਾ ਵੀ ਇਹ ਪਹਿਲਾਂ ਵੀ ਇਹੋ ਜਿਹੇ ਕਰਤੂਤਾਂ ਕਰ ਚੁੱਕਾ ਇਹ ਐਸਆਈ?
ਬਿਲਕੁਲ ਪਤਾ ਹੋਊਗਾ ਜੀ ਇਹਨਾਂ ਨੂੰ, ਪਰ ਆਪਣਾ ਬੰਦਾ ਇਹਨਾਂ ਦਾ, ਆਪਣੇ ਬੰਦੇ ਨੂੰ ਬਚਾਉਣ ਦੀ ਜ਼ਿਆਦਾ ਕੋਸ਼ਿਸ਼ ਕਰ ਰਹੇ ਆ।
ਤੁਹਾਡੇ ਨਾਲ ਜਿਹੜਾ ਸਰਵਿਸ ਰਿਵਾਲਵਰ ਕੱਢ ਕੇ ਵਾਰ-ਵਾਰ ਕੀ ਤੁਹਾਨੂੰ ਧਮਕੀ ਦਿੱਤੀ ਜਾਂਦੀ ਹੈ?
ਸਰ ਮੈਨੂੰ ਸਰਵਿਸ ਰਿਵਾਲਵਰ ਦੇ ਵਿੱਚੋਂ ਕੱਢਿਆ, ਉਹਦੇ ਵਿੱਚ ਦਸ ਗੋਲੀਆਂ ਪੈਂਦੀਆਂ ਮੈਗਜ਼ੀਨ ਚੋਂ, ਦਸੇ ਗੋਲੀਆਂ ਕੱਢੀਆਂ ਗਈਆਂ, ਦਸੇ ਗੋਲੀਆਂ ਰੀਲੋਡ ਕੀਤੀਆਂ ਗਈਆਂ ਮੈਗਜ਼ੀਨ 'ਚ।
ਅੱਛਾ
ਮੈਗਜ਼ੀਨ ਮੈਗਜ਼ੀਨ ਚਲਾਇਆ, ਮੈਗਜ਼ੀਨ ਵਿੱਚ ਭਰਿਆ ਪਿਸਟਲ ਦੇ ਦਿਖਾਇਆ ਗਿਆ ਦਸ ਗੋਲੀਆਂ ਪੂਰੀਆਂ ਪੂਰੀਆਂ। ਐਦਾਂ ਵਾਰ-ਵਾਰ ਰਿਵਾਲਵਰ ਕੱਢ ਕੱਢ ਕੇ ਦਿਖਾਇਆ ਗਿਆ, ਮੈਨੂੰ ਧਮਕਾਇਆ ਗਿਆ ਵੀ ਤੈਨੂੰ ਮਾਰ। ਫਿਰ ਮੈਨੂੰ ਕਹਿੰਦਾ ਕਹਿੰਦਾ ਜੇ ਤੂੰ ਉਦੋਂ ਮੈਨੂੰ ਪੰਦਰਾਂ ਚੌਥੇ ਦਿਖ ਜਾਂਦਾ, ਕਹਿੰਦਾ ਤੇਰੀ ਗੋਲੀ ਮਾਰ ਦੇਣੀ ਸੀ ਤੇਰੇ ਮੈਂ।
ਅੱਛਾ
ਇਹ ਗੱਲਾਂ ਮੈਨੂੰ ਆ ਕੇ ਵਾਰ-ਵਾਰ ਧਮਕਾਇਆ ਜਾ ਰਿਹਾ ਸੀ ਉਹਦੇ ਵੱਲੋਂ।
ਜੀ। ਦਰਸ਼ਕੋ ਦੇਖ ਸਕਦੇ ਹੋ ਵੀ ਇੱਕ ਨੌਜਵਾਨ ਨੂੰ ਥਾਣੇ ਵਿੱਚ ਇਹ ਘਟਨਾ ਹੁੰਦੀ ਹੈ, ASI ਜਿਹੜਾ ਇਹ ਸੋਚ ਰੱਖਦਾ ਵੀ ਮੈਂ ਹਿੰਦੂ ਆ ਤੇ ਉਹ ਸਿੱਖ ਆ, ਤੁਹਾਡੀ ਵਰਦੀ ਪਾ ਲਈ, ਤੁਸੀਂ ਵਰਦੀ ਪਾ ਕੇ ਹਿੰਦੂ ਸਿੱਖ ਦਾ ਹਲੇ ਵੀ ਪਾੜਾ ਖਤਮ ਨਹੀਂ ਕਰਦੇ। ਔਰ ਇਹ ਗੱਲ ਕਿਉਂ ਕਹੀ ਜਾ ਰਹੀ ਆ ਵੀ ਤੂੰ ਤੇਰੀ ਦਸਤਾਰ ਲਾਹ ਕੇ ਤੈਨੂੰ ਚੁਰਾਸੀ ਚੇਤੇ ਕਰਵਾ ਦਿੱਤੀ ਜਾਵੇ ਜਾਂ ਤੇਰੇ ਨਾਲ ਇਹ ਕੁਝ ਕਰਾਂਗੇ। ਔਰ ਪੰਜ ਕਹਿੰਦਾ ਚਾਰ ਸਿੱਖਾਂ ਨਾਲ ਪਹਿਲਾਂ ਮੈਂ ਇਹੋ ਜਿਹਾ ਕੁਝ ਕਰ ਚੁੱਕਾ ਔਰ ਪੰਜਵਾਂ ਤੂੰ ਹੈ। ਔਰ ਡੀਐਸਪੀ ਅੱਜ ਇਹ ਗੱਲ ਕਹਿ ਰਿਹਾ ਵੀ ਨਵਾਂ ਬੰਦਾ ਹਾਲੇ ਇਹਨੂੰ ਅਕਲ ਨਹੀਂ, ਹੌਲੀ ਹੌਲੀ ਸਮਝ ਆਏਗਾ। ਤੇ ਕਿਹੜੀ ਡੀਐਸਪੀ ਸਾਹਿਬ ਇਹਨਾਂ ਦੀ ਮਦਦ ਕਰ ਰਹੇ ਆ, ਉਹ ਕਿਉਂ ਕਰ ਰਹੇ ਆ? ਗੱਲਬਾਤ ਕਰਦੇ ਆ ਵੀਰ ਸਰਬਜੀਤ ਸਿੰਘ ਜੀ, ਤੁਸੀਂ ਇਹ ਸਾਰੀ ਘਟਨਾ ਨੂੰ ਵੇਖਿਆ ਨੇੜੇ ਹੋ ਕੇ। ਹੁਣ ਨੌਜਵਾਨ, ਇੱਕ ਮਿੰਟ ਸਵਿੰਦਰ ਸਿੰਘ ਤੁਸੀਂ ਦੱਸਿਓ ਮਾੜਾ ਜਿਹਾ, ਤੁਹਾਡੇ ਤੇ ਹੁਣ ਦਬਾਅ ਕਾ ਕਿਸ ਚੀਜ਼ ਦਾ ਪਾਇਆ ਜਾ ਰਿਹਾ ਵੀ ਸਮਝੌਤਾ ਕਰਨ ਲਈ ਜਾਂ ਫਿਰ ਕੇਸ ਵਾਪਸ ਲੈਣ ਲਈ?
ਹਾਂਜੀ ਸਰ, ਮੈਨੂੰ ਵਾਰ-ਵਾਰ ਕਹਿ ਰਿਹਾ ਵੀ ਕਹਿੰਦੇ ਮਾਫੀ ਮੰਗਵਾ ਦਿੰਦੇ ਹਾਂ ਅਸੀਂ, ਸੌਰੀ ਵਾਪਸ ਮੰਗਵਾ ਦਿੰਦੇ ਹਾਂ।
ਅੱਛਾ, ਹਾਂ ਹਾਂ
ਤੇ ਸਰ ਮੈਂ ਕਿਹਾ ਵੀ ਸੌਰੀ ਇਸ ਚੀਜ਼ ਦਾ ਹੱਲ ਨਹੀਂ ਕਿ ਕਿਉਂਕਿ ਚਾਰਾਂ ਨਾਲ ਪਹਿਲਾਂ ਕੀਤਾ, ਪੰਜਵਾਂ ਮੈਂ ਆ, ਸੌਰੀ ਨੂੰ ਹੌਸਲਾ ਦਊਗੀ, ਛੇਵੇਂ ਨਾਲ ਹੋਰ ਇਹ ਹਰਕਤ ਕਰੇਗਾ, ਇਸ ਕਰਕੇ ਇਨਸਾਫ।
ਹਾਂ। ਮੈਂ ਤੈਨੂੰ ਔਨ the video ਇੱਕ ਗੱਲ ਪੁੱਛਦਾ ਵੀਰ ਸਵਿੰਦਰ ਸਿੰਘ, ਆ ਸਾਰੇ ਵੀਰ ਖੜੇ ਆ, ਵੀਰ ਦਮਨਪ੍ਰੀਤ ਸਿੰਘ, ਸਰਬਜੀਤ ਸਿੰਘ, ਸਾਰੇ ਜਥੇ ਸਿੱਖ ਯੂਥ ਵਾਲੇ ਵੀਰ ਖੜੇ ਆ। ਕੱਲ ਨੂੰ ਤੇਰੇ ਤੇ ਕੋਈ ਦਬਾਅ ਪੈ ਜਾਵੇ, ਮੈਂ ਔਨ ਰਿਕਾਰਡ ਗੱਲ ਕਰਦਾ ਕਿਉਂਕਿ ਇਹਨਾਂ ਦੀ ਇੱਕ ਇੱਜ਼ਤ ਆ, ਵੀ ਕੱਲ ਨੂੰ ਤੂੰ ਪਿਛਾਂਹ ਹਟ ਜਾਵੇ, ਇਹ ਇਹ ਫਿਰ ਕਿਤੇ ਮੂੰਹ ਖਾਣ ਜੋਗੇ ਨਹੀਂ ਹੁੰਦੇ ਵੀ ਅਸੀਂ ਤਾਂ ਵੀ ਇਹ ਕਾਰਵਾਈ ਕਰ ਰਹੇ ਸੀ।
ਹਾਂਜੀ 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 ਹਾਂਜੀ
ਹੁਣ ਜੇ ਤੇਰੇ ਤੇਰੇ ਲੱਤਾਂ ਭਾਰ ਚੱਲਦੀਆਂ ਤੇ ਤਾਂ ਗਾਂਹ ਤੁਰੀ ਮੇਰਾ ਭਰਾ, ਨਹੀਂ ਤੇ ਕਈ ਵਾਰ ਇੱਦਾਂ ਹੁੰਦਾ ਵੀ ਬੰਦਾ ਬਾਅਦ ਵਿੱਚ ਕਹਿੰਦਾ ਯਾਰ ਛੱਡੋ ਜੀ ਮੈਂ ਤਾਂ ਹੁਣ ਸਮਝੌਤਾ ਕਰ ਲਿਆ, ਫਿਰ ਇਹਨਾਂ ਵਿਚਾਰਿਆਂ ਦਾ ਕੁਝ ਨਹੀਂ ਹੁੰਦਾ ਹਨਾ। ਜੇ ਤੇ ਕਾਰਵਾਈ ਕਰਵਾਉਣੀ ਹੈ, ਜੇ ਤਾਂ ਤੈਨੂੰ ਲੱਗਦਾ ਵੀ ਮੇਰੇ ਨਾਲ ਧੱਕਾ ਹੋਇਆ, ਇਹੋ ਜਿਹੇ ਐਸਐਚਆਈ ਨੂੰ ਪਰਮਾਨੈਂਟਲੀ ਠੀਕ ਹੈ, ਡਿਸਮਿਸ ਹੋਣਾ ਚਾਹੀਦਾ ਵਾ, ਠੀਕ ਹੈ, ਫੇਰ ਤੇ ਇਹਨਾਂ ਵੀਰਾਂ ਦੇ ਨਾਲ ਜਿਹੜਾ ਸਾਥ, ਜਿਹੜੇ ਤੇਰੇ ਨਾਲ ਖੜੇ, ਇਹਨਾਂ ਦਾ ਸਾਥ ਲੈ। ਜੇ ਤੂੰ ਕੱਲ੍ਹ ਨੂੰ ਸਮਝੌਤਾ ਕਰ ਲਵੇਂ ਇਕੱਲਾ ਆ ਕੇ, ਫਿਰ ਇਹਨਾਂ ਦਾ ਕੀ ਕਸੂਰ ਹੋਊਗਾ? ਇਹ ਵੀ ਗੱਲ ਤੈਨੂੰ ਤਾਂ ਕਹਿ ਰਿਹਾ ਔਨ the record ਵੀ, ਕਿਉਂਕਿ ASI ਤੇਰੇ ਤੋਂ ਕੱਲ੍ਹ ਨੂੰ ਕੋਈ ਵੀ ਤੇਰੇ ਤੇ ਝੂਠਾ ਪਰਚਾ ਵੀ ਪਾ ਸਕਦੇ ਆ, ਤੈਨੂੰ ਹਰਾਸਮੈਂਟ ਵੀ ਕਰ ਸਕਦੇ ਆ, ਇਹਨਾਂ ਸਭ ਚੀਜ਼ਾਂ ਲਈ ਤੈਨੂੰ ਤਿਆਰ ਰਹਿਣਾ ਪਏਗਾ।
ਸਰ, ਦਬਾਅ ਤਾਂ ਮੇਰੇ ਤੇ ਅੱਜ ਦਾ ਨਹੀਂ ਪੈ ਰਿਹਾ, ਰਾਤ ਦਾ ਨਹੀਂ ਪੈ ਰਿਹਾ, ਪਰਸੋਂ ਜਿਸ ਦਿਨ ਦੀ ਗੱਲ ਸੀ ਉਸ ਦਿਨ ਦਾ ਹੀ ਪੈ ਰਿਹਾ, ਕਿਉਂਕਿ ਇਹਨਾਂ ਦੇ ਆਉਣ ਤੋਂ ਪਹਿਲਾਂ ਵੀ ਮੈਨੂੰ ਮੇਰੇ ਦੋਸਤ ਲੈ ਕੇ ਜਾ ਚੁੱਕੇ ਸੀ ਥਾਣੇ ਤੋਂ ਬਾਹਰ, ਸਾਰਾ ਥਾਣੇ 'ਚ ਭਰ ਗਏ ਸੀਗੇ।
ਹੂੰ ਹੂੰ
ਉਦੋਂ ਦਾ ਹੀ ਦਬਾਅ ਮੇਰੇ ਤੇ ਸ਼ੁਰੂ ਹੋ ਰਿਹਾ। ਜਦੋਂ ਵੀ ਮੇਰੇ ਜੁੜੇ ਉਦੋਂ ਬਾਅਦ ਹੀ ਦਬਾਅ ਵਧਿਆ, ਪਰਸੋਂ ਦਾ ਦਬਾਅ ਪੈ ਰਿਹਾ ਮੇਰੇ ਤੇ ਜੀ, ਪਰ ਮੈਨੂੰ ਇਨਸਾਫ ਚਾਹੀਦਾ ਜੀ।
ਜੀ ਵੀਰ, ਇੱਕ ਤੇਰੇ ਨਾਲ ਕੋਈ ਕਹਿੰਦੇ ਅੰਦਰ ਜਾ ਕੇ ਕੋਈ ਬਲੈਂਕ ਪੇਪਰ ਤੇ ਸਾਈਨ ਕਰਾਉਣ ਦੀਆਂ ਵੀ ਗੱਲਾਂ ਕਰ ਰਹੇ ਆ, ਇਹ
ਨਹੀਂ, ਬਲੈਂਕ ਪੇਪਰ ਤੇ ਸਾਈਨ ਮੈਂ ਤਾਂ ਕੋਈ ਨਹੀਂ ਕਰਵਾਇਆ ਜੀ ਬਾਈ ਜੀ।
ਸਮਝੌਤਾ ਕਰਾ ਕਰਾਇਆ ਜਾ ਰਿਹਾ, ਕੀ ਅੰਦਰ ਲਿਖ ਪੜ੍ਹ ਬਿਆਨ ਕੀ ਕਰਾਂ,
ਮੇਰਾ ਜੀ ਹੁਣ ਜਦੋਂ ਡੀਐਸਪੀ ਸਾਹਿਬ ਨੇ ਬਿਆਨ ਲਿਖਾਇਆ, ਮੈਂ ਸਿਰਫ ਜਸਟ ਦੋ ਹੀ ਗੱਲਾਂ ਲਿਖ ਕੇ ਦਿੱਤੀਆਂ ਸੀ ਵੀ ਮੇਰੀ ਐਫ ਆਈ ਆਰ ਨੂੰ ਮੇਰਾ ਬਿਆਨ ਸਮਝਿਆ ਜਾਵੇ ਤੇ ਉਹਦੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਉਹ ਦੋ ਗੱਲਾਂ ਲਿਖ ਕਾਰਵਾਈ ਕੀਤੀ ਜਾਵੇ।
ਕਾਰਵਾਈ ਕੀਤੀ ਜਾਵੇ। ਵੀਰ ਸਰਬਜੀਤ ਸਿੰਘ ਜੀ, ਲਾਗੇ ਆ ਜਾਓ ਤੁਸੀਂ। ਇਹ ਜਿਹੜੀ ਘਟਨਾ ਹੋਈ ਹੈ, ਇਹਨੂੰ ਘਟਨਾ ਨੂੰ ਕਿਵੇਂ ਵੇਖਦੇ ਹੋ? ਔਰ ਦੂਜੀ ਘਟਨਾ ਹੋ ਗਈ, ਇੱਕ ਚੌਂਤੀ ਸੈਕਟਰ ਦੀ ਘਟਨਾ ਹੋਈ ਹੈ, ਦੂਜੀ ਅੱਜ ਇਹ ਹੋ ਗਈ ਹੈ, ਔਰ ਇਹ ਜਿਹੜੀ ਘਟਨਾ ਲਗਾਤਾਰ ਇਸੇ ਮਹੀਨੇ 'ਚ ਦੋ ਵਾਰ ਹੋ ਗਈ ਹੈ ਨਾ, ਤੇ ਇਹ ਕਿਵੇਂ ਵੇਖਦੇ ਹੋ ਵੀ ਇੱਕ ਦਸਤਾਰ ਤੇ ਅਟੈਕ ਕਰਨਾ, ਉਹ ਜਿਹੜਾ ਚੌਂਤੀ ਸੈਕਟਰ ਕਿਸੇ ਮਤਲਬ ਏਜੰਟ ਦੇ ਦਫ਼ਤਰ 'ਚ ਹੈ ਨਾ, ਤੇ ਉਹਨੇ ਆ ਕੇ ਸਿੱਧਾ ਦਸਤਾਰ ਤੇ ਅਟੈਕ ਕੀਤਾ, ਲਾਗੇ ਹੋਰ ਵੀ ਖੜੇ ਸਨ, ਫਿਰ ਦੋ ਤਿੰਨ ਵਾਰੀ ਦਸਤਾਰ ਤੇ ਅਟੈਕ ਕੀਤਾ, ਇਸ ਨੌਜਵਾਨ ਨੂੰ ਥਾਣੇ 'ਚ ਦਸਤਾਰ ਲਾਹੀ ਗਈ, ਸਿਰ 'ਚ ਥੁੱਕਿਆ ਗਿਆ।
ਜੀ ਵੀਰ ਜੀ। ਹਾਂਜੀ,
ਔਰ ਇਹ ਜਿਹੜਾ ਘਟਨਾ, ਇਹਨੂੰ ਕਿਵੇਂ ਵੇਖਦੇ ਹੋ? ਲਗਾਤਾਰ ਇਦਾਂ ਹੀ ਘਟਨਾ ਹੋ ਰਹੀਆਂ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸੋ ਖਾਲਸਾ ਜੀ, ਬੇਨਤੀ ਤਾਂ ਇਹ ਹੈ, ਤੁਸੀਂ ਸਾਰਾ ਸੁਣ ਲਿਆ ਵਾਕਿਆ ਵੀ ਕੀ ਹੋਇਆ ਹੈ।
ਵਾਹਿਗੁਰੂ ਜੀ।
ਆਪਾਂ ਵੀ ਸਵੇਰ ਤੋਂ ਬੜੇ ਚੈਨਲਸ ਨੂੰ ਇਹ ਗੱਲਬਾਤ ਸੁਣਾਈ ਹੈ। ਮੇਨ ਵੀਰੇ ਗੱਲ ਇਹ ਹੈਗੀ ਆ ਵੀ ਇਹ ਹਿੰਦੂ ਮੈਂਟੈਲਿਟੀ ਦੇ ਲੋਕ ਨੇ, ਭਾਵੇਂ ਆਸ਼ੀਸ਼ ਕੁਮਾਰ ਹੋਵੇ, ਰੋਹਿਤ ਕੁਮਾਰ ਹੋਵੇ, ਭਾਵੇਂ ਡੀਐਸਪੀ ਲਖਵਾਲ ਸਿੰਘ ਜੀ ਹੋਣ ਤੇ ਭਾਵੇਂ ਕੋਈ ਵੀ, ਮੈਨੂੰ ਲੱਗਦਾ ਐਸਐਸਪੀ ਤੋਂ ਲੈ ਕੇ ਸਾਰੇ ਹੀ ਇਹ ਉਸੇ ਮੈਂਟੈਲਿਟੀ ਦੇ ਲੋਕ ਨੇ ਵੀ ਤੀਜੇ ਦਿਨ, ਤਿੰਨ ਦਿਨਾਂ ਦੇ ਵਿੱਚ ਦੂਜੀ ਵਾਰਦਾਤ ਇਹ ਹੋ ਗਈ, ਠੀਕ ਹੈ ਨਾ।
ਹੂੰ ਹੂੰ
ਸੋ ਇਸ ਕਰਕੇ ਨੌਜਵਾਨਾਂ ਤੇ ਤਸ਼ੱਦਦ ਜਾਰੀ ਹੈ। ਕਿਤੇ ਨਾ ਕਿਤੇ ਵੀਰ ਜੀ ਉਹ ਖੇਡ ਜਿਹੜੀ ਚੁਰਾਸੀ ਤੋਂ ਬਾਅਦ ਜਿਹੜੀ ਇੱਕ ਥੰਮੀ ਸੀ, ਦੁਬਾਰਾ ਮੈਨੂੰ ਲੱਗਦਾ ਵੀ ਸਰਕਾਰਾਂ ਉਧਰ ਨੂੰ ਹੀ ਦੁਬਾਰਾ ਲੈ ਕੇ ਜਾਣਾ ਚਾਹ ਰਹੀਆਂ ਨੇ। ਨੌਜਵਾਨਾਂ ਤੇ ਤਸ਼ੱਦਦ ਜਾਰੀ ਹੈ
ਜੀ। ਜਿਹੜੀ ਚੰਡੀਗੜ੍ਹ ਦੀ ਪੁਲਿਸ ਹੈ, ਅਕਸਰ ਹੀ ਆਪਾਂ ਇਹਨਾਂ ਦੀ ਘਟਨਾ ਸੁਣਦੇ ਰਹਿੰਦੇ ਆ ਕਿ ਜਦੋਂ ਇਹ ਰੋਕਦੇ ਆ, ਬਹੁਤ ਬਦਤਮੀਜ਼ੀ ਕਰਦੇ ਆ ਔਰ ਬੋਲਦੇ ਬੜਾ ਭੈੜਾ ਵਾ, ਹੈਨਾ, ਹਰਿਆਣਵੀ ਭਾਸ਼ਾ 'ਚ ਬੋਲ ਕੇ ਮੈਂ ਤਾਂ ਐਸੇ ਹੀ ਕਰੂੰਗਾ, ਇੱਦਾਂ ਹੀ ਕਰੂੰਗਾ।
ਜੀ।
ਇਹੋ ਜਿਹਾ ਕਿਉਂ ਇਹਨਾਂ ਦੇ ਅੰਦਰ ਇਹ ਜ਼ਿਹਨ ਦੇ ਵਿੱਚ ਕਿਉਂ ਆ ਰਿਹਾ, ਕੀ ਕਾਰਨ ਆ?
ਵੀਰ ਜੀ, ਹੁਣ ਮੈਨੂੰ ਤਾਂ ਇੱਦਾਂ ਲੱਗਦਾ ਹੀ ਹੈ, ਤਾਂ ਮੇਰੀ ਵੀਰ ਜੀ ਇੱਕ ਸੋਚ ਹੀ ਹੈ, ਇੱਦਾਂ ਲੱਗਦਾ ਹੈ ਵੀ ਜਿੱਦਾਂ ਇਹਨਾਂ ਨੂੰ ਟ੍ਰੇਨਿੰਗ ਹੀ ਇੱਦਾਂ ਦੀ ਦਿੱਤੀ ਜਾ ਰਹੀ ਹੈ, ਕਿਉਂਕਿ ਜਿਵੇਂ ਉਹ ਐਮਸੀ ਸਾਹਿਬ ਨੇ ਵੀ ਗੱਲ ਕੀਤੀ ਹੈ ਨਾ ਵੀ ਇਹ ਰੇਸ਼ੋ ਤਾਂ ਸੱਠ ਚਾਲੀ ਹੋਣੀ ਚਾਹੀਦੀ ਸੀ ਪੰਜਾਬ ਹਰਿਆਣੇ ਦੀ। ਹੁਣ ਮੈਨੂੰ ਲੱਗਦਾ ਇਹਨਾਂ ਨੇ ਇਹ ਵੀ ਗੱਲ ਕਹੀ ਸੀ ਨੱਬੇ ਦਸ ਤੱਕ ਹੀ ਆ ਕੇ ਉਹ ਸੀਮਿਤ ਹੋ ਗਈ ਹੈ, ਵੀ ਨੱਬੇ ਹਰਿਆਣੇ ਦੇ ਤੇ ਦਸ ਪੰਜਾਬ ਲਈ।
ਜੀ ਜੀ ਹੂੰ
ਸੋ ਇਸ ਕਰਕੇ ਸਾਰੇ ਪਾਸੇ ਭਾਜੀ, ਇਕੱਲੀ ਸਤਾਰਾਂ ਸੈਕਟਰ ਦੀ ਗੱਲ ਨਹੀਂ ਹੈਗੀ, ਪੂਰੀ ਚੰਡੀਗੜ੍ਹ ਦੇ ਵਿੱਚ ਹੀ ਇਹਨਾਂ ਨੇ ਜਿਹੜੀਆਂ ਮੱਲਾਂ ਮਾਰਨੀਆਂ ਨੇ ਤੇ ਸਾਰੇ ਉਸ ਮੈਂਟੈਲਿਟੀ ਦੇ ਲੋਕ ਹੀ ਆ ਕੇ ਬਹਿ ਗਏ।
ਇੱਥੇ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਪੰਜਾਬ ਪੁਲਿਸ ਦੇ ਅਫਸਰ ਆ, ਉਹਨਾਂ ਦੇ ਅੰਦਰ ਕਦੀ ਇਹ ਗੱਲ ਨਹੀਂ ਆਈ ਵੀ ਸਾਡੇ ਪੱਗਾਂ ਸਾਡੀਆਂ ਪੱਗਾਂ ਲਾਹੀਆਂ ਜਾ ਰਹੀਆਂ ਵਾ, ਕਿਉਂਕਿ ਪੱਗ ਤੇ ਉਹੀ ਬੰਨ੍ਹਦੇ ਆ।
ਹਾਂਜੀ
ਉਹਨਾਂ ਦੀ ਮਾਵਾਂ ਨੇ ਵੀ ਕਦੀ ਅਰਦਾਸ ਕੀਤੀ ਹੋਣੀ ਗੁਰੂ ਗ੍ਰੰਥ ਸਾਹਿਬ ਅੱਗੇ ਵੀ ਸਾਡੇ ਪੁੱਤ ਨੂੰ ਪੁਲਿਸ ਦੀ ਨੌਕਰੀ ਮਿਲੀ ਤੇ ਸ਼ੁਕਰ ਆ ਨਾ।
ਹਾਂਜੀ
ਜਦੋਂ ਉਹਨਾਂ ਦੇ ਸਾਹਮਣੇ ਪੰਜਾਬ ਪੁਲਿਸ ਦਾ ਅਫਸਰ ਕੋਈ ਇੱਥੇ ਥਾਣੇ ਖੜਾ ਹੋਵੇਗਾ, ਉਹਨਾਂ ਦੇ ਸਾਹਮਣੇ ਦਸਤਾਰ ਲਾਹੀ ਜਾਵੇ ਤੇ ਉਹਨਾਂ ਨੂੰ ਕਦੀ ਉਹਨਾਂ ਨੇ ਜਾ ਕੇ ਜਿੱਥੇ ਤੁਸੀਂ ਸਤਾਰਾਂ ਸੈਕਟਰ ਖੜੇ ਆਪਾਂ ਥਾਣੇ ਦੇ ਵਿੱਚ, ਉਹਨਾਂ ਨੇ ਤੁਹਾਡੇ ਹੱਕ 'ਚ ਕੋਈ ਨਾ ਮਾਰਿਆ ਵੀ ਕਿਹਾ ਨਹੀਂ ਇਹ ਗਲਤ ਕੀਤਾ ਇਹਨਾਂ ਨੇ?
ਵੀਰ ਜੀ, ਕਿਤੇ ਨਾ ਕਿਤੇ ਵੀਰ ਜੀ ਜਿਹੜੇ ਸਿੱਖ ਅਫਸਰ ਹੈਗੇ ਨੇ ਚੰਡੀਗੜ੍ਹ ਦੇ ਵਿੱਚ, ਸਿੰਪਥੀ ਤਾਂ ਹੈ ਉਹਨਾਂ ਨੂੰ, ਕਿਤੇ ਨਾ ਕਿਤੇ ਇਮੋਸ਼ਨਲ ਜੁੜੇ ਨੇ, ਇਮੋਸ਼ਨਸ, ਉਹ ਆ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ।
ਹੂੰ
ਪਰ ਬਹੁਤਾਤ ਵਿੱਚ ਇਹੀ ਦੇਖਿਆ ਜਾਂਦਾ ਜਦੋਂ ਸਿੱਖ ਅਫਸਰ ਅੱਗੇ ਆਉਂਦੇ ਨੇ ਨਾ ਵੱਡੇ, ਉਹ ਆ ਕੇ ਕੰਪਰੋਮਾਈਜ਼ ਹੀ ਕਰਾ ਜਾਂਦੇ ਨੇ। ਉਹ ਕਹਿੰਦੇ ਨੇ ਕੋਈ ਗੱਲ ਨਹੀਂ ਪੁੱਤਰ ਜੀ, ਆਪਾਂ ਕੋਈ ਨਹੀਂ ਧਿਆਨ ਰੱਖਾਂਗੇ ਇਸ ਚੀਜ਼ ਦਾ।
ਅੱਜ ਜਿਹੜਾ ਇੱਥੇ ਘਟਨਾ ਹੋ ਜੀ ਹਾਂ ਜਿਹੜੀ ਅੱਜ ਘਟਨਾ ਹੋਈ ਹੈ, ਇਸ ਘਟਨਾ ਨੂੰ ਤੁਸੀਂ ਰੱਖ ਵੇਖਦੇ ਹੋਏ ਇਹਨੂੰ ਸਸਪੈਂਡ ਕਰਾਓਗੇ ਜਾਂ ਫਿਰ ਇਹਨਾਂ ਸਮਝੌਤਾ ਹੋ ਜਾਏਗਾ?
ਵੀਰ ਜੀ ਦੇਖੋ, ਜਥੇਬੰਦੀਆਂ ਨਾਲ ਸਾਰੀਆਂ ਫੌਜਾਂ ਤਿਆਰ ਬਰ ਤਿਆਰ ਖੜੀਆਂ ਨੇ, ਆਪਾਂ ਤੇ ਸਸਪੈਂਡ ਵਾਲੇ ਹੱਕ 'ਚ ਨਹੀਂ, ਕਿਉਂਕਿ ਇਹੋ ਜਿਹਾ ਬੰਦਾ ਵੀਰ ਜੀ ਇਹ ਤੇ ਮਤਲਬ ਇਹ ਕਹਿੰਦੇ ਨੇ ਨਾ ਹਲਕਾਇਆ ਕੁੱਤਾ ਬਣ ਚੁੱਕਿਆ ਆ।
ਜੀ ਜੀ ਹੂੰ
ਚਾਰ ਉਹਨੂੰ ਪਹਿਲੇ ਕਰ ਚੁੱਕਿਆ ਆ, ਵੱਢ ਚੁੱਕਿਆ ਆ, ਪੰਜਵੇਂ ਨੂੰ ਵੱਢਤਾ ਉਹਨੇ।
ਹੂੰ
ਸੋ ਇਸ ਕਰਕੇ ਇਹਨੂੰ ਤੇ ਪਰਮਾਨੈਂਟਲੀ ਡਿਸਮਿਸ ਹੀ ਕਰਨਾ ਚਾਹੀਦਾ ਆ, ਇਹਦੇ ਲਈ ਸਸਪੈਂਸ਼ਨ ਵੀ ਛੋਟੀ ਹੈ।
ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਫਿਰ ਕੀ ਰੁਖ ਹੋਊਗਾ?
ਵੀਰ ਜੀ ਜੇ ਪੁਲਿਸ ਕਾਰਵਾਈ ਡੀਐਸਪੀ ਦੇ ਜਿੰਨੇ ਕੁ ਪੱਲੇ ਹੈ ਉਹਨਾਂ ਨੇ ਕਰ ਰਹੇ ਨੇ, ਆਪਣੇ ਵੱਲੋਂ ਜ਼ੋਰ ਲਾ ਰਹੇ ਨੇ, ਪਰ ਉਹ ਬਚਾ ਹੀ ਰਹੇ ਨੇ, ਮਿੱਟੀ ਪਾ ਰਹੇ ਨੇ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਡੀਐਸਪੀ ਦੇ ਹੱਥ 'ਚ ਕੁਝ ਹੈਗਾ, ਇਹ ਗੱਲ ਤੇ ਐਸਐਸਪੀ ਜਾਂ ਵੱਡੇ ਅਫਸਰਾਂ ਤੱਕ ਹੀ ਜਾ ਕੇ ਹੋਣੀ ਹੈ ਜੀ। ਸੋ ਆਪਾਂ ਕੋਸ਼ਿਸ਼ ਕਰਾਂਗੇ ਵੀਰ ਜੀ, ਕੂਚ ਕਰਾਂਗੇ ਵੱਡੇ ਅਫਸਰਾਂ ਤੱਕ ਤਾਂ ਕਿ ਇਹਦਾ ਕੋਈ ਹੱਲ ਨਿਕਲਿਆ ਜਾਵੇ।
ਹਾਂਜੀ ਵੀਰ ਜੀ, ਵਾਹਿ ਖਾਲਸਾ ਫਤਿਹ ਜੀ। ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ, ਇਹ ਘਟਨਾ ਨੂੰ ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਦਰ, ਜਿੱਦਾਂ ਭਰਾ ਨੇ ਦੱਸਿਆ ਵੀ ਇਹ ਤਾਂ ਹੁਣ ਇੱਕ ਨਵਾਂ ਟ੍ਰੈਂਡ ਚੱਲ ਪਿਆ ਅਗੇਂਸਟ ਸਿੱਖੀਜ਼ਮ, ਠੀਕ ਹੈ ਨਾ ਜੀ, ਇੱਕ ਸੋਚ ਚੱਲ ਪਈ ਆ।
ਹੂੰ ਹੂੰ
ਹੁਣ ਜਿਹੜੇ ਵੀ ਕੋਈ ਆਪਣੇ ਪੁਲਿਸ ਅਫਸਰ ਨੇ ਇੱਕ ਬੜਾ ਸ਼ਾਰਟ ਟਾਈਮ ਪਹਿਲਾਂ, ਥੋੜਾ ਜਿਹਾ ਅਰਸੇ ਪਹਿਲਾਂ, ਜੇ ਆਪਾਂ ਪੰਜ ਦਸ ਸਾਲ ਪਿੱਛੇ ਜਾਈਏ ਤੇ ਚੰਡੀਗੜ੍ਹ ਦੀ ਪੁਲਿਸ ਦਾ ਬਿਹੇਵੀਅਰ ਜਿਹੜਾ ਹੁੰਦਾ ਉਹ ਬੜਾ ਨਾ ਸਰਾਹਿਆ ਜਾਂਦਾ ਸੀਗਾ, ਬੜਾ ਇਹ ਕਿਹਾ ਜਾਂਦਾ ਸੀਗਾ ਵੀ ਬੜੀ ਵੈਲ ਮੈਨਰਡ ਔਰ ਬੜੀ ਕਾਨੂੰਨ ਦੇ ਹਿਸਾਬ ਨਾਲ ਦਾਇਰੇ ਦੇ ਵਿੱਚ ਔਰ ਬੜੀ ਹੀ ਪ੍ਰੋਟੈਕਟਿਵ ਪੁਲਿਸ ਹੈਗੀ ਆ ਵੀ ਮਿੰਟ 'ਚ ਪਹੁੰਚ ਜਾਂਦੀ ਆ।
ਹੂੰ ਇੱਕ ਨੂੰ ਹਾਂ ਬਿਲਕੁਲ। ਹੂੰ
ਔਰ ਬੜੀ ਸਟੇਟਾਂ ਦੇ ਵਿੱਚ ਉਦਾਹਰਨ ਦਿੱਤਾ ਜਾਂਦਾ ਸੀਗਾ ਵੀ ਜੇ ਬੋਲਚਾਲ ਦਾ ਬਿਹੇਵੀਅਰ ਵੇਖਣਾ, ਤਮੀਜ਼ ਵੇਖਣੀ ਹੈ, ਤਰੀਕਾ ਗੱਲ ਕਰਨ ਦਾ ਦੇਖਣਾ ਈਵਨ ਕ੍ਰਿਮੀਨਲ ਦੇ ਨਾਲ, ਤੇ ਚੰਡੀਗੜ੍ਹ ਪੁਲਿਸ ਦਾ ਵੇਖੋ। ਤੇ ਇਹ ਹੁਣ ਰੀਸੈਂਟਲੀ ਜਿਹੜਾ ਇਹ ਨਵਾਂ ਕੰਮ ਸ਼ੁਰੂ ਹੋ ਗਿਆ ਵੀ ਹਰ ਕੋਈ ਹੀ ਬਦਤਮੀਜ਼ੀ, ਜਿੱਦਾਂ ਤੁਸੀਂ ਵੀ ਦੱਸਿਆ, ਸਿੰਘ ਸਾਹਿਬ ਨੇ ਵੀ ਦੱਸਿਆ ਵੀ ਇਹ ਹਰ ਕੋਈ ਬਦਤਮੀਜ਼ੀ ਦੇ ਸਿਸਟਮ ਦੇ ਵਿੱਚ ਚੱਲ ਪਿਆ। ਇਹ ਦੇਖਣਾ ਬੜਾ ਜ਼ਰੂਰੀ ਹੈ ਕਿ ਜਿਹੜੇ ਨਵੇਂ ਮੁੰਡੇ, ਜਿੱਦਾਂ ਇਹ ਕਹਿ ਰਹੇ ਨੇ ਜੀ ਨਵਾਂ ਬੱਚਾ ਹੈ, ਤੇ ਨਵਾਂ ਬੱਚੇ ਦਾ ਮਤਲਬ ਇਹ ਹੋਇਆ ਕਿ ਰੀਸੈਂਟਲੀ ਉਹਨੇ ਜੁਆਇਨ ਕੀਤਾ, ਤੇ ਜਿਹੜੇ ਰੀਸੈਂਟਲੀ ਜੁਆਇਨ ਕੀਤਾ ਕਿਆ ਉਹਨਾਂ ਦੇ ਮੈਡੀਕਲ ਟੈਸਟ ਨਹੀਂ ਹੋ ਰਹੇ, ਉਹਨਾਂ ਦੇ ਸਾਈਕੋਲੋਜੀਕਲ ਟੈਸਟ ਨਹੀਂ ਹੋ ਰਹੇ, ਉਹ ਸਾਈਕੋਲੋਜੀਕਲੀ ਮੈਂਟਲੀ ਫਿਟ ਹੈਗੇ ਨੇ ਇਸ ਜੌਬ ਵਾਸਤੇ?
ਹੂੰ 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 ਉਹਨਾਂ ਬੈਕਗ੍ਰਾਉਂਡ ਕੀ ਹੈ?
ਉਹਨਾਂ ਦਾ ਚਲੋ ਬੈਕਗ੍ਰਾਉਂਡ ਮੈਂ ਕਹਿੰਦਾ ਜੀ ਕੁਝ ਵੀ ਹੋਵੇ, ਕੋਈ ਵੀ ਕਿਸੇ ਵੀ ਬੈਕਗ੍ਰਾਉਂਡ ਤੋਂ ਆ ਸਕਦਾ ਹੈ, ਹਰ ਸੁਸਾਇਟੀ ਦੇ ਹਰ ਕੈਟੇਗਰੀ, ਹਰ ਆਪਾਂ ਉਸ ਗੱਲ ਤੇ ਨਾ ਜਾਈਏ, ਹਰ ਕੈਟੇਗਰੀ ਦੇ ਬੰਦੇ ਨੂੰ ਹਰ ਪੋਸਟ ਤੇ ਪਹੁੰਚਣ ਦਾ ਹੱਕ ਹੈ, ਮਿਹਨਤ ਕਰੇ ਪਹੁੰਚੇ।
ਹੂੰ ਜੀ
ਬਟ ਗੱਲ ਇਹ ਆ ਵੀ ਉਹ ਜਿੱਥੋਂ ਆ ਰਿਹਾ, ਟ੍ਰੇਨਿੰਗ ਲੈ ਕੇ ਆ ਰਿਹਾ, ਡੈਪੂਟੇਸ਼ਨ ਤੇ ਆਇਆ, ਟ੍ਰੇਨਿੰਗ ਲੈ ਕੇ ਆਇਆ, ਉਹਨੇ ਜਿਹੜੀ ਟ੍ਰੇਨਿੰਗ ਲਈ ਆ ਕਿ ਉਹਦੇ ਵਿੱਚ ਉਹਦਾ ਸਾਈਕੋ ਇਵੈਲੂਏਸ਼ਨ ਨਹੀਂ ਹੋਈ?
ਜੀ ਹੂੰ ਹੂੰ
ਉਹਦੀ ਸਾਈਕੋ ਇਵੈਲੂਏਸ਼ਨ ਵੀ ਤਾਂ ਹੋਈ ਹੋਣੀ ਹੈ ਨਾ ਜੀ, ਉਹ ਫਿੱਟ ਹੈਗਾ ਕਿ ਨਹੀਂ ਹੈਗਾ?
ਬਿਲਕੁਲ ਬਿਲਕੁਲ।
ਤੇ ਜੇ ਫਿੱਟ ਨਹੀਂ ਹੈਗਾ ਉਹਨੂੰ ਨੌਕਰੀ ਚੋਂ ਕੱਢਿਆ ਜਾਵੇ।
ਹੂੰ
ਅੱਜ ਉਹ ਇਹ ਹਰਕਤ ਕਰ ਰਿਹਾ, ਸਾਰੇ ਸੰਸਾਰ ਨੂੰ ਪਤਾ ਕਿ ਦਸਤਾਰ ਦੀ ਰਿਸਪੈਕਟ ਆ।
ਹੂੰ ਜੀ।
ਐਦਾਂ ਦਾ ਤਾਂ ਕੋਈ ਬੰਦਾ ਹੈ ਨਹੀਂ ਨਾ ਕਿ ਉਹ ਗੈਟ ਅਵੇ ਕਰੇ ਜੀ ਕਿ ਮੈਨੂੰ ਪਤਾ ਨਹੀਂ ਜੀ ਇਹਦੀ ਇੱਜ਼ਤ ਹੈਗੀ ਆ।
ਹੂੰ
ਤੁਸੀਂ ਕੇਸਾਂ 'ਚ ਥੁੱਕ ਰਹੇ ਹੋ, ਤੁਸੀਂ ਉਸ ਗੱਲ ਤੱਕ ਚਲੇ ਗਏ ਹੋ। ਚੰਡੀਗੜ੍ਹ ਦੇ ਵਿੱਚ ਤੁਸੀਂ ਸੜਕ ਦੇ ਉੱਪਰ ਕਚਰਾ ਕੁਝ ਖਾ ਪੀ ਕੇ ਸੁੱਟ ਨਹੀਂ ਸਕਦੇ ਜੀ, ਫਾਈਨ ਆ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ ਜੀ। ਸਿਟੀ ਬਿਊਟੀਫੁਲ ਕਿਹਾ ਜਾਂਦਾ, ਇੱਥੇ ਹੀ ਵੱਡੇ ਹੋਏ ਹਾਂ ਅਸੀਂ, ਤੇ ਇਹ ਜਦ ਦਾ ਅਸੀਂ ਹੋਸ਼ ਸੰਭਾਲ ਲਿਆ ਚੰਡੀਗੜ੍ਹ ਦੇ ਵਿੱਚ ਇਹ ਸਫਾਈ ਨੂੰ ਲੈ ਕੇ, ਇਸ ਬਿਹੇਵੀਅਰ ਨੂੰ ਲੈ ਕੇ ਬੜੀ ਵੱਡੀ ਗੱਲ ਆ।
ਹੂੰ
ਪਬਲਿਕਲੀ ਤੁਸੀਂ ਥੁੱਕ ਨਹੀਂ ਸਕਦੇ, ਇਹ ਤਾਂ ਤੁਸੀਂ ਕਿਸੇ ਦੇ ਸਿਰ 'ਚ ਥੁੱਕ ਰਹੇ ਹੋ।
ਹੂੰ ਹੂੰ ਬਿਲਕੁਲ
ਤੇ ਇਹੋ ਜਿਹਾ ਬਿਹੇਵੀਅਰ ਇਹ ਹੀ ਕੈਨੋਟ ਗੈਟ ਅਵੇ ਵਿਦ this.
ਜੀ।
ਇਹੋ ਜਿਹਾ ਬਿਹੇਵੀਅਰ ਨਾ, ਮੈਂ ਕਹਿੰਦਾ ਇਹਦੇ ਤੇ ਡਿਸਕਸ਼ਨ ਦੀ ਵੀ ਲੋੜ ਨਹੀਂ ਹੈਗੀ, ਇਹੋ ਜਿਹੇ ਬਿਹੇਵੀਅਰ ਨੂੰ ਤਾਂ ਮਾਫ ਕੀਤਾ ਹੀ ਨਹੀਂ ਜਾ ਸਕਦਾ।
ਬਿਲਕੁਲ, ਬਿਨਾਂ ਸ਼ਰਤ ਡੀਐਸਪੀ ਨੂੰ ਉਹਨੂੰ ਪਰਮਾਨੈਂਟ ਡਿਸਮਿਸ ਕਰਨਾ ਚਾਹੀਦਾ।
ਕਰਨਾ ਚਾਹੀਦਾ ਜੀ, ਕਰਨਾ ਚਾਹੀਦਾ, ਉਹਨਾਂ ਦਾ ਹੱਕ ਹੈਗਾ, ਉਹਨਾਂ ਕੋਲ ਰਾਈਟ ਹੈਗਾ, ਉਹ ਕਰ ਸਕਦੇ ਨੇ।
ਜੀ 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 ਜੀ
ਠੀਕ ਹੈ ਨਾ ਜੀ, ਉਹ ਕਰ ਸਕਦੇ ਨੇ। ਜੇ ਉਹ ਕਹਿੰਦੇ ਨੇ ਇਹਦੇ ਕੋਲੋਂ ਗਲਤੀ ਹੋ ਗਈ ਹੈ, ਇਹਦਾ ਮਤਲਬ ਉਹ ਰਿਅਲਾਈਜ਼ ਕਰ ਰਹੇ ਨੇ ਕਿ ਗਲਤ ਹੋਇਆ।
ਹੂੰ
ਤੇ ਮੈਂ ਇਹ ਨਹੀਂ ਕਹਾਂਗਾ ਕਿ ਮੈਨੂੰ ਪ੍ਰਸ਼ਾਸਨ ਤੋਂ ਉਮੀਦ ਨਹੀਂ ਹੈਗੀ, ਉਮੀਦ ਹੈਗੀ ਹੈ। ਜੇ ਮੌਕੇ ਦੇ ਮੌਜੂਦਾ ਅਫਸਰ ਨਹੀਂ ਕਰ ਸਕਦੇ ਤੇ ਇਹਨਾਂ ਤੋਂ ਸੀਨੀਅਰ ਅਫਸਰ ਕਰਨਗੇ, ਕੋਈ ਨਾ ਕੋਈ ਤਾਂ ਕਰੇਗਾ ਜੀ, ਕਿਸੇ ਦਾ ਤੇ ਜ਼ਮੀਰ ਜਾਗਦਾ ਹੋਏਗਾ।
ਬਿਲਕੁਲ ਵੀਰੋ, ਇੱਥੇ ਜਿਹੜੀ ਘਟਨਾ ਅੱਠ ਤਰੀਕ ਨੂੰ ਹੁੰਦੀ ਹੈ, ਵੀਰ ਸੁਵਿੰਦਰ ਸਿੰਘ ਪਹਿਲਾਂ ਬਾਹਰ ਗੱਲਬਾਤ ਹੁੰਦੀ ਹੈ, ਫਿਰ ਥਾਣੇ 'ਚ ਲਿਜਾ ਕੇ ਉਹਦਾ ਕੇਸ ਪੱਟੇ ਜਾਂਦੇ ਆ, ਪੱਗ ਲਾਹੀ ਜਾਂਦੀ ਆ, ਥੁੱਕਿਆ ਜਾਂਦਾ ਔਰ ਇਹੀ ਕਿਹਾ ਜਾਂਦਾ ਵੀ ਮੈਂ ਤੇਰੇ ਤੋਂ ਪਹਿਲਾਂ ਪੰਜ ਸਿੱਖਾਂ ਨਾਲ ਇੱਦਾਂ, ਚਾਰ ਸਿੱਖਾਂ ਨਾਲ ਕਰ ਚੁੱਕਾ ਤੇ ਪੰਜਵਾਂ ਤੂੰ ਹੈ। ਔਰ ਇਸ ਜਿਹੜਾ ASI ਆਸ਼ੀਸ਼ ਕੁਮਾਰ ਹੈ, ਇਹਦਾ ਜੋ ਬਿਹੇਵੀਅਰ ਹੈ ਉਹ ਸਿੱਖਾਂ ਦੇ ਬਹੁਤ ਉਲਟ ਆ ਔਰ ਸਿੱਖਾਂ ਨੂੰ ਇਹ ਸੋਚਦਾ ਵੀ ਇਹ ਦੇਸ਼ ਦੇ ਕ੍ਰਿਮੀਨਲ ਨੇ ਔਰ ਜੋ ਕੁਝ ਉਹ ਕਰ ਰਿਹਾ ਉਹ ਜਰਾਇਮ ਪੇਸ਼ਾ, ਉਹ ਆਪ ਖੁਦ ਕ੍ਰਿਮੀਨਲ ਜਿਹੜਾ ਹੈਗਾ ਵਾ ਤੇ ਔਰ ਸਿੱਖਾਂ ਦੇ ਨਾਲ ਇਹੋ ਜਿਹਾ ਬਿਹੇਵੀਅਰ ਕਰ ਰਿਹਾ।
ਜਰਾਇਮ ਪੇਸ਼ਾ।
ਔਰ ਸਾਰੇ ਸਿੱਖ ਵੀਰਾਂ ਵੱਲੋਂ, ਸਿੱਖ ਯੂਥ ਵਾਲੇ ਵੀਰਾਂ ਵੱਲੋਂ ਇਹ ਇੱਕ ਅਪੀਲ ਹੈ ਕਿ ਇਹਨੂੰ ਪਰਮਾਨੈਂਟਲੀ ਡਿਸਮਿਸ ਕਰਨਾ ਚਾਹੀਦਾ ਔਰ ਇਹੋ ਜਿਹੇ ਬੰਦਿਆਂ ਨੂੰ ਪੁਲਿਸ ਦੀ ਨੌਕਰੀ ਕਰਨ ਦਾ ਕੋਈ ਅਧਿਕਾਰ ਨਹੀਂ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।